ਲਓ ਜੀ, ਪਿੰਡ ਹੈ ਜੀ Neholka. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਰਾਜਵਿੰਦਰ ਜੀ ਬੈਠੇ ਆ ਹੈਂ। ਮੈਂ ਕਿਹਾ ਵੀ ਗੇਟ ਤਾਂ ਉਹੀ ਲੱਗਦਾ, ਪਛਾਣ ਤਾਂ ਉਹੀ ਲੱਗਦੀ ਹੈ।
ਹਾਂਜੀ।
ਹੋਰ ਕੀ ਹਾਲ ਚਾਲ ਹੈ? ਮਾਤਾ ਜੀ ਬੈਠੇ ਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੈਰੀ ਪੈਨਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੱਗੇ ਹੋਏ ਹੈ, ਕਿਆ ਕਰ ਰਹੇ ਹੈ?
ਹਾਂਜੀ, ਦਾਲ ਚੁਗਦੇ ਆ ਜੀ।
ਦਾਲ ਚੁਗਦੇ ਹੈ?
ਹਾਂਜੀ।
ਵਾਹ ਜੀ ਵਾਹ। ਕਾਹਦੀ? ਮਾਹਾਂ ਦੀ?
ਮਾਹਾਂ ਦੀ ਦਾਲ ਆ ਜੀ, ਹਾਂਜੀ।
ਔਰ ਇਧਰਲੇ ਪਾਸੇ ਛੋਲਿਆਂ ਦੀ।
ਇੱਧਰਲੇ ਛੋਲੇ।
ਅੱਜ ਮਾਹਾਂ ਛੋਲਿਆਂ ਦੀ ਦਾਲ ਬਣੂਗੀ ਹੈ।
ਹਾਂਜੀ ਹਾਂਜੀ।
ਲਓ ਜੀ, ਦੇਖੋ ਜੀ, ਅਹ ਮਾਤਾ ਜੀ ਲੱਗੇ ਹੋਏ ਨੇ ਸਵਾਰਨ ਦਾਲ ਮਾਹਾਂ ਦੀ। ਤੇ ਇਹ ਤੁਹਾਡੇ ਨੂੰਹ ਰਾਣੀ ਜੀ ਹੈ?
ਹਾਂਜੀ। ਹਾਂਜੀ ਹਾਂਜੀ।
ਇਹ ਨੂੰਹ ਰਾਣੀ ਤੁਹਾਡੇ?
ਨੂੰ ਨੂੰਹ ਰਾਣੀ ਆ।
ਇਹ ਤੁਹਾਡੀ ਨੂੰਹ ਰਾਣੀ ਹੈ।
ਹਾਂਜੀ ਹਾਂਜੀ।
ਮਾਂਹ ਛੋਲਿਆਂ ਦੀ ਦਾਲ ਦੀ ਤਿਆਰੀ ਹੋ ਰਹੀ ਹੈ।
ਹਾਂਜੀ ਹਾਂਜੀ।
ਹੋਰ ਕੀ ਹਾਲ ਚਾਲ ਹੈ?
ਠੀਕ ਠਾਕ ਆ ਜੀ।
ਮੈਂ ਤੁਹਾਡੇ ਕੋਲ ਆ ਗਿਆ ਗੱਲਾਂ ਮਾਰਨ, ਮੈਂ ਕਿਹਾ ਵੀ ਮਾਤਾ ਜੀ ਕੋਲ ਜਾਣਾ ਅੱਜ, ਗੱਲਾਂ ਮਾਰੀਏ ਮਾਤਾ ਜੀ ਨਾਲ।
ਅੱਛਾ ਜੀ। ਹਾਂਜੀ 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 ਹਾਂਜੀ, ਠੀਕ ਠਾਕ।
ਹੈ, ਹੋਰ ਠੀਕ ਠਾਕ ਹੈ? ਵਧੀਆ।
ਵਧੀਆ।
ਕੀ ਨਾਮ ਕੀ ਤੁਹਾਡਾ?
ਲਾਭ ਕੌਰ।
ਲਾਭ ਕੌਰ।
ਹਾਂਜੀ।
ਅੱਛਾ, ਤੇ ਪਿੰਡ ਤੁਹਾਡਾ?
ਭੂਪਨਗਰ।
ਪਿਓਕਿਆਂ ਦਾ?
ਪਿਓਕਿਆਂ ਦਾ, ਹਾਂਜੀ।
ਪਿਓਕਿਆਂ ਦਾ ਪਿੰਡ ਭੂਪਨਗਰ।
ਹਾਂਜੀ।
ਕੰਮ ਕਰੀ ਜਾਂਦੇ ਹੋ ਜੀ ਵੀ। ਉਮਰ ਕਿੰਨੀ ਹੋ ਗਈ?
ਉਮਰ ਮੇਰੀ ਅੱਸੀ ਪਚਾਸੀ ਸਾਲ ਦੀ ਹੋ ਗਈ।
ਆ ਪੱਖਾ ਘਟ ਸਕਦਾ? ਦੇਖੋ ਤਾਂ ਘਟਾ ਲਓ ਪੱਖੇ ਨੂੰ, ਥੋੜੀ ਆਵਾਜ਼ ਜੀ ਵਧੀਆ ਰਿਕਾਰਡ ਹੋ ਜੂਗੀ ਬੇਬੇ ਦੀ।
ਅੱਸੀ ਪਚਾਸੀ ਸਾਲ ਦੀ ਹੋ ਗਈ।
ਅੱਸੀ ਪਚਾਸੀ ਸਾਲ ਹੋ ਗਈ ਉਮਰ।
ਹਾਂਜੀ ਹਾਂਜੀ।
ਕਾਇਮ ਹੈ, ਫਿੱਟ ਹੈ।
ਹਾਂਜੀ।
ਹੈਂ, ਕੰਮ ਕੀਤੇ ਬਹੁਤ ਹੈ ਜੀ।
ਹਾਂਜੀ, ਕੰਮ ਮੈਂ ਬਥੇਰਾ ਕਰਿਆ।
ਅੱਛਾ, ਕਿਆ ਕੁਛ ਕਰਿਆ?
ਹਾਂਜੀ ਹਾਂ। ਕੱਖ ਵੀ ਢੋਏ ਆ, ਦੋ ਕਾਈਆਂ ਲਿਆਉਣੀਆਂ ਨਦੀ ਮਤੇ ਵੱਢ ਕਾ।
ਅੱਛਾ।
ਬੱਕਰੀਆਂ ਵੀ ਚਾਰੀਆਂ।
ਬੱਕਰੀਆਂ ਵੀ ਚਾਰੀਆਂ?
ਹਾਂਜੀ ਹਾਂ, ਬੱਕਰੀਆਂ ਵੀ ਚਾਰੀਆਂ।
ਅੱਛਾ।
ਹਾਂ, ਸਕੂਲ ਦਾ ਮੂੰਹ ਨਹੀਂ ਦੇਖਿਆ, ਪਰ ਜਾ ਕੇ ਸਕੂਲ ਵੀ ਛੱਡ ਕੇ ਆਉਂਦੇ ਨੇ, ਭੱਜੇ ਆਉਂਦੇ ਨੇ। ਸਕੂਲ ਵਿੱਚ ਪੜ੍ਹਦੇ ਦਾ ਹੁਕਮ ਨਹੀਂ ਹੋਇਆ।
ਭੱਜ ਜਾਂਦੇ ਤੇ?
ਹਾਂਜੀ, ਭੱਜੇ ਆਉਂਦੇ ਤੇ। ਹਾਂਜੀ ਹਾਂ, ਸਾਡੇ ਮੇਰੇ ਚਾਚਾ ਜੀ ਛੱਡ ਕੇ ਆਉਂਦੇ ਤੇ।
ਅੱਛਾ, ਕੌਣ ਛੱਡ ਕੇ ਆਉਂਦਾ ਤਾ? ਅੱਛਾ।
ਹਾਂਜੀ, ਇੱਕ ਮੇਰਾ ਭਰਾ ਤਾਂ ਮੇਰੇ ਤੇ ਬੜਾ।
ਹਾਂ।
ਮੈਂ ਤਾਂ ਫਿਰ ਉਹਦਾ ਉਹ ਵੀ ਨਹੀਂ ਤਾਂ ਪੜ੍ਹਦਾ ਹੈਗਾ, ਬਸ ਉਹਨਾਂ ਮੈਨੂੰ ਸਾਈਨ ਮਾਰ ਲੈਣ ਵੀ ਭੱਜਿਆ, ਅਸੀਂ ਨੱਠ ਕੇ ਘਰ ਆ ਜਾਣਾ। ਉਹ ਕਹਿੰਦਾ ਮੈਂ ਛੱਡ ਕੇ ਤੁਹਾਨੂੰ ਜਾਂ ਸਹੁਰੇ ਹੁਣ ਆਇਆ, ਤੁਸੀਂ ਮੇਰੇ ਵੀ ਪਹਿਲਾਂ ਆ ਗਏ ਘਰਾਂ।
ਅੱਛਾ, ਦੋਹਾਂ ਨੇ।
ਹਾਂਜੀ, ਬਾ ਹੁਕਮ ਹੀ ਨਹੀਂ ਜਾਣਾ ਸਕੂਲ ਵਿੱਚ ਜਾਣੇ ਦਾ।
ਫਿਰ ਚਾਚੇ ਨੇ ਗੁੱਸਾ ਕਰਨਾ ਹੈ।
ਕੱਖ ਕੰਡਾ ਬਥੇਰਾ ਢੋਇਆ।
ਅੱਛਾ।
ਹਾਂਜੀ, ਗੰਨੇ ਵੀਹ ਵੀਹ ਭਰੀਆਂ ਘੜੀਆਂ।
ਹੂੰ।
ਪਿਓ ਕਹਿੰਦੇ ਘਰ ਚਾਰ ਚਾਰ ਭਰੀਆਂ ਤੇ ਕੁਤਰਾ ਕਰਿਆ ਮਸ਼ੀਨ ਦੇ ਨਾਲ।
ਅੱਛਾ।
ਹੁਣ ਤਾਂ ਮੋਟਰ ਲੱਗੀਆਂ ਹੋਈਆਂ ਏ।
ਪੱਠੇ ਵੀ ਲਿਆਂਦੇ ਨੇ ਤੇ?
ਹਾਂਜੀ ਹਾਂ, ਪੱਠੇ ਲਿਆਉਂਦੇ ਤੇ ਤਿੰਨ ਬੰਦੇ ਪੰਡ ਚੁਕਾਉਂਦੇ ਤੇ ਮੈਨੂੰ, ਤਿੰਨ ਬੰਦੇ ਐਡੀ ਪੰਡ ਚੱਕਦੀ ਮੈਂ ਤਾਂ ਤਿੰਨ ਰੱਜ ਲੈਂਦੇ ਨੇ ਇੱਕ ਪੈਰ ਵਿੱਚ।
ਐਡੀ ਭਾਰੀ? ਅੱਛਾ।
ਹਾਂਜੀ।
ਕਿੰਨੀ ਦੂਰ ਦਾ ਘਰ ਤੇ ਜਿੱਥੇ ਤੇ ਲਿਆਂਦੇ ਤੇ ਪੰਡ?
ਉਹ ਹੈਗਾ ਤੇ ਖਾਸੀ ਦੂਰ ਖੇਤ।
ਅੱਛਾ।
ਹਾਂਜੀ ਹਾਂ।
ਇਹ ਬੈਠੇ ਆ ਬੇਟਾ ਜੀ ਤੁਹਾਡੇ?
ਹਾਂਜੀ।
ਰਾਜਵਿੰਦਰ ਜੀ।
ਰਾਜਵਿੰਦਰ ਜੀ, ਹਾਂਜੀ।
ਵਾਹ ਜੀ ਵਾਹ, ਬੜਾ- ਬਹੁਤ ਵਧੀਆ ਲੱਗਿਆ ਮੈਨੂੰ ਤੁਹਾਡੇ ਕੋਲ ਆ ਕੇ। ਹਾਂਜੀ।
ਹਾਂਜੀ।
ਆ ਤੁਹਾਡਾ ਹੱਸਦਾ ਚਿਹਰਾ ਔਰ ਜਿਹੜੇ ਤੁਸੀਂ ਕੰਮ ਕੀਤੇ ਗਿਣਾਏ ਹੈ, ਬੱਕਰੀਆਂ ਅਜੇ ਗਿਣਾਉਂਗੇ ਹੈ।
ਹਾਂਜੀ। ਹਾਂਜੀ। ਅਜੇ ਤਾਂ ਗਣਾ। ਹਾਂਜੀ।
ਦੇਖੋ ਜੀ, ਕਹਿੰਦੇ ਅਜੇ ਕੰਮ ਗਿਣਾਉਂਗੀ, ਕੰਮ ਖਾਸੇ ਕਰੇ ਹੋਏ ਬੇਬੇ ਨੇ।
ਹਾਂਜੀ ਹਾਂਜੀ।
ਹੈ।
ਹਾਂ, ਅਜੇ ਤਾਂ ਪਿਛਲੇ ਸੁਣਾਏ ਆ, ਅਜੇ ਤਾਂ ਉਰੇ ਦੇ ਸੁਣਾਉਂਦੇ।
ਅੱਛਾ ਅੱਛਾ, ਇਧਰ ਵੀ ਕਰੇ, ਸੋ- ਸਹੁਰੇ ਆ ਕੇ ਵੀ ਕਰੇ?
ਹਾਂਜੀ, ਉਰਾ ਵੀ ਪਿਓ ਵੀ ਕਰੇ, ਉਰਾ ਵੀ ਕਰੇ।
ਅੱਛਾ।
ਹਾਂਜੀ ਹਾਂ।
ਉਰਾ ਅਸੀਂ ਦੋਵੇਂ ਮਾਂ ਪੁੱਤਾਂ ਨਾਲ ਕਿੱਲਾ ਕਿੱਲਾ ਮੱਕੀ ਗੁੱਡੀ ਆ, ਇੱਕ ਇੱਕ ਕਿੱਲਾ।
ਇਹਨਾਂ ਨੇ ਨਾਲ ਤੁਹਾਡੇ?
ਹਾਂਜੀ, ਇਹਨਾਂ ਦੇ ਨਾਲ ਪੰਜਵੀਂ ਮੈਂ ਪੜ੍ਹਦਾ ਤਾਂ ਜਦ ਇਹ।
ਅੱਛਾ।
ਹਾਂਜੀ, ਜਦ ਮੇਰੇ ਨਾਲ ਇਹ ਕੰਮ ਕਰਾਉਣ ਲੱਗਿਆ, ਕਾਕੰਡਾ ਵੀ ਲਿਆਉਂਦਾ ਤਾਂ ਦੂਆ ਛੋਟਾ ਜਿਹੜਾ ਮੈਸਾ ਚੱਲ ਜਾਂਦਾ ਤਾਂ ਉਹ ਚਾਰ ਕ ਲਿਆ ਕਰਦੇ ਨੇ ਮੈਸਾ ਨਦੀ ਵਿੱਚ।
ਅੱਛਾ, ਫਿਰ ਤਾਂ ਰਾਜਵਿੰਦਰ ਜੀ ਬਹੁਤ ਯਾਦਾਂ ਜੁੜੀਆਂ ਮਾਤਾ ਦੇ ਨਾਲ।
ਹਾਂਜੀ
ਹਾਂਜੀ ਹਾਂਜੀ,
ਹੈਂ,
ਹਾਂ,
ਬਹੁਤ ਬਹੁਤ ਬਹੁਤ।
ਉਹ ਕਹਿੰਦੇ ਪੰਜਵੀਂ ਪੰਜਵੀਂ ਚ ਸੀਗੇ ਜਦ ਤੁਸੀਂ।
ਬਹੁਤ ਕੰਮ ਕਰਿਆ ਇਹਨਾਂ ਦਾ, ਬਹੁਤ ਕੰਮ ਕਰਿਆ ਮੇਰੇ ਨਾਲ।
ਹਾਂਜੀ, ਅਸੀਂ ਛੋਟੇ ਹੁੰਦੇ ਹੀ ਕੰਮ ਲੱਗ ਗਏ ਤੇ ਜੀ ਕਰਨ।
ਹਾਂਜੀ ਹਾਂ ਹਾਂਜੀ, ਪੰਜਵੀਂ ਚ ਪੜ੍ਹਦੇ ਜਾਂ ਕਾਕਾ ਜੱਦਾ ਲਿਆਉਂਦਾ ਇਹ ਮੇਰੇ ਨਾਲ।
ਅੱਛਾ, ਪੰਜਵੀਂ ਚ ਤੇ ਜਦ। ਅੱਛਾ, ਵਾਹ ਜੀ ਵਾਹ।
ਹਾਂਜੀ।
ਹੈਂ, ਅੱਛਾ, ਕਿੰਨੇ ਭੈਣ ਭਰਾ ਤੇ ਤੁਸੀਂ?
ਅਸੀਂ ਅੱਠ ਭੈਣ ਭਰਾ, ਛੇ ਭੈਣਾਂ ਸੀਗੀਆਂ।
ਹਾਂਜੀ। ਅੱਛਾ, ਦੋ ਭਰਾ ਤੇ।
ਹਾਂਜੀ।
ਕਿਆ ਨਾਂ ਤੇ ਭੈਣਾਂ ਦੇ?
ਭੈਣ ਦੇ ਨਾਂ ਬੜੀ ਬੜੀ ਅਮਰ ਕੌਰ,
ਹਾਂ, ਅੱਗੇ?
ਦੂਈ ਨਸੀ ਜਗੀਰ ਕੌਰ, ਫਿਰ ਨਸੀਬ ਕੌਰ, ਫਿਰ ਪ੍ਰਕਾਸ਼ ਕੌਰ, ਫਿਰ ਦੇਬੋ।
ਹਾਂ ਜੀ। ਅੱਛਾ। ਦੇਬੋ।
ਹਾਂਜੀ ਹਾਂਜੀ
ਅੱਛਾ, ਦੇਬੋ ਦਾ ਨਾਮ ਪੂਰਾ ਕੁਝ ਹੋਰ ਤਾਂ ਕਿ ਦੇਬ ਦੇਬੋ ਹੀ ਨਾਮ ਦਾ?
ਹਾਂਜੀ, ਆਹੀ ਨਾਂ ਤਾਂ ਬਸ। ਹਾਂਜੀ ਹਾਂ, ਗੁਰਦੇਵ ਕੌਰ ਕਹਿ ਕਰਦੇ ਤੇ।
ਨਾ, ਗੁਰਦੇਵ ਕੌਰ ਸੀ ਉਹ।
ਹਾਂਜੀ ਹਾਂ, ਗੁਰਦੇਵ ਕੌਰ।
ਗੁਰਦੇਵ ਕੌਰ ਸੀ ਪੱਕਾ ਨਾਮ, ਦੇਬੋ ਕਹਿ ਦਿੰਦੇ ਤੇ।
ਹਾਂਜੀ ਹਾਂ, ਪਿੰਡ ਜਾਣੋ ਦੇਬੋ ਕਹਿੰਦੇ ਤੇ ਸਹੁਰਿਆਂ ਦੇ ਵਿੱਚ ਗੁਰਦੇਵ ਕੌਰ ਕਹਿੰਦੇ ਤੇ।
ਅੱਛਾ, ਸਹੁਰੇ ਤੇ ਗੁਰਦੇਵ ਕੌਰ। ਪਿੰਡ ਦਾ ਨਾਂ ਤੁਹਾਡੇ ਕੋਲ ਦੇਬੋ ਹੀ ਤਾਂ ਉਹਦਾ।
ਹਾਂਜੀ ਹਾਂਜੀ ਹਾਂ,
ਜਦ ਵਿਆਹੀ ਆ ਉਹ ਦੇਬੋ ਕਹਿ ਕੇ ਵਿਆਹੀ ਹੈ।
ਦੇਬੋ ਕਹਿ ਕੇ ਵਿਆਹੀ।
ਲਓ ਜੀ, ਇਸ ਤਰੀਕੇ ਦੇ ਨਾਂ ਰੱਖ ਹੋਏ ਨੇ ਜੀ ਪਹਿਲਾਂ।
ਹਾਂਜੀ, ਦੋਵੇਂ ਭੈਣ ਇੱਕੋ ਥਾਂ ਵਿਆਹੀਆਂ ਤੀਆਂ ਉਹ।
ਅੱਛਾ, ਦੇਬੋ ਤੇ ਪ੍ਰਕਾਸ਼ੋ
ਹਾਂਜੀ, ਜਿਹੜੀਆਂ ਨਸੀਬ ਕੌਰ ਔਰ ਜਗੀਰ ਕੌਰ ਤੇ ਉਹ ਖੇੜੀ ਵਿਆਹੀਆਂ ਹੁੰਦੀਆਂ, ਦੋਵੇਂ ਭੈਣਾਂ ਉਹ ਇਕੱਠੀਆਂ ਵਿਆਹੀਆਂ।
ਇੱਕੋ ਪਿੰਡ 'ਚ?
ਹਾਂਜੀ, ਇੱਕੋ ਪਿੰਡ 'ਚ ਦੋਵੇਂ ਭਾਈਆਂ ਨਾਲ।
ਅੱਛਾ, ਠੀਕ ਹੋ ਗਿਆ।
ਹਾਂਜੀ
ਤੇ ਭਾਈ?
ਹਾਂਜੀ, ਭਾਈ ਦੋ ਤੇ।
ਅੱਛਾ, ਜਿਹੜਾ ਚਾਚਾ ਛੱਡ ਕੇ ਆਉਂਦਾ ਤੁਹਾਨੂੰ ਸਕੂਲ, ਤੁਸੀਂ ਭੱਜ ਜਾਂਦੇ ਤੇ ਦੋਏ ਭੈਣ ਭਰਾ, ਉਹ ਚਾਚੇ ਦਾ ਕਿਆ ਨਾਂ ਤਾ?
ਹਾਂਜੀ ਹਾਂਜੀ, ਦੇਵ ਗੁਰਦੇਵ ਦੇਵ ਸਿੰਘ।
ਦੇਵ ਸਿੰਘ,
ਹਾਂਜੀ, ਦੇਵਾ ਸਿੰਘ ਕਹੇ ਕਰਦੇ ਤੇ।
ਦੇਵਾ ਸਿੰਘ ਕਹਿੰਦੇ ਤੇ।
ਹਾਂਜੀ ਹਾਂਜੀ ਹਾਂ, ਉਹਦਾ ਔਲਾਦ ਨਹੀਂ ਤੀ ਹੈਗੀ।
ਅੱਛਾ ਅੱਛਾ
ਹਾਂਜੀ, ਉਹ ਜਦੋਂ ਸਾਨੂੰ ਵੀ ਬੱਚੇ ਸਮਝਦੇ ਰਹੇ, ਅਸੀਂ ਵੀ ਮਾਂ ਬਾਪ ਸਮਝਦੇ ਤੇ ਉਹਨਾਂ ਨੂੰ। ਹਾਂਜੀ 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 ਹਾਂ, ਬਹੁਤ ਪਿਆਰ ਤਾਂ ਜ਼ਿਆਦਾ ਮਾਂ ਨਾਲੋਂ ਵੀ ਜ਼ਿਆਦਾ ਤਾਂ ਚਾਚੀ ਦਾ ਪਿਆਰ ਸਾਡੇ ਨਾਲ।
ਅੱਛਾ, ਚਾਚਾ ਚਾਚੀ ਨੂੰ ਪੂਰਾ ਪਿਆਰ ਚਾਚਾ ਚਾਚੀ ਦਾ ਵੀ ਮਿਲਿਆ। ਅੱਛਾ, ਵਾਹ ਜੀ ਵਾਹ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਬਹੁਤ ਵਧੀਆ ਸਮਾਂ ਤੇ ਕੰਮ ਮੈਂ ਬਹੁਤ ਖੇਤਾਂ ਦਾ ਕਰਿਆ।
ਹੈਂ, ਉਹ ਵਧੀਆ ਸਮੇਂ ਤੇ ਮਾਤਾ, ਹੈ ਨਾ?
ਮੇਰੇ ਭਰਾ ਨਾਲ ਮੇਰੇ ਤੇ ਬੜਾ ਤਾਂ ਉਹ ਘੱਟ ਕਰੇ ਕਰਦਾ ਤਾ।
ਅੱਛਾ
ਹਾਂ, ਉਹ ਫਿਰਨੇ ਤੁਰਨੇ ਨੂੰ ਰਹੇ ਕਰਦਾ ਤਾ। ਕੰਮ ਮੈਂ ਕਰਨਾ, ਚਾਰ ਚਾਰ ਭਰੀਆਂ ਦਾ ਕੁਤਰਾ ਮੈਂ ਕਰਿਆ ਮਸ਼ੀਨ ਦੇ ਨਾਲ ਆਪ।
ਅੱਛਾ, ਠੀਕ ਹੋ ਗਿਆ।
ਹਾਂਜੀ ਹਾਂ, ਫਿਰ ਗਾਰੇ ਮਿੱਟੀਆਂ ਲਿਆਉਣੀਆਂ, ਆਲੇ ਦੁਆਲੇ ਤੇ ਲਿਪਣਾ ਪੋਚਣਾ।
ਨਹੀਂ, ਜਦ ਉਹ ਕੁਤਰੇ ਵਾਲੀ ਮਸ਼ੀਨ ਦੂਈ ਤੇ ਹੱਥ ਵਾਲੀ?
ਹਾਂਜੀ, ਹੱਥ ਵਾਲੀ ਤੀ। ਹਾਂਜੀ, ਜਦ ਮੈਂ ਇੱਥਾਂ ਆਈ ਜਦ ਵੀ ਹੱਥ ਵਾਲੀ ਤੀ, ਜਦ ਵੀ ਮੈਂ ਇੱਥਾਂ ਵੀ ਟੋਕਾ ਕਰਿਆ, ਉਰੇ ਵੀ ਟੋਕਾ ਕਰਿਆ ਮੈਂ, ਦੋ ਦੋ ਤਿੰਨ ਤਿੰਨ ਭਰੀਆਂ ਦਾ ਕਰਿਆ।
ਅੱਛਾ
ਫਿਰ ਇਹਨਾਂ ਦਾ ਡੈਡੀ ਬਾਹਰ ਗਿਆ, ਫਿਰ ਉਹਨਾਂ ਆ ਕੇ ਮੋਟਰ ਲਵਾਈ।
ਅੱਛਾ, ਹੱਥ ਵਾਲਾ ਟੋਕਾ ਕਰਿਆ ਤੁਸੀਂ ਚਲਾਇਆ।
ਹਾਂਜੀ ਹਾਂਜੀ, ਹੱਥ ਨਾਲ ਟੋਕਾ ਕਰਿਆ। ਹਾਂਜੀ
ਹੁਣ ਅੱਜ ਫਿਰ ਇਹ ਬਣਨੀ ਦਾਲ ਹੈ ਨੀ?
ਹਾਂਜੀ
ਇਹ ਲੱਗੇ ਹੋਏ ਤੁਹਾਡੇ ਨੂੰਹ ਰਾਣੀ ਜੀ ਨਾਲ ਲੱਗੇ ਹੋਏ ਹੈ, ਸਾਰੇ ਜਣੇ ਬੈਠੇ ਇਕੱਠੇ ਹੈ।
ਹਾਂਜੀ ਹਾਂਜੀ
ਵਧੀਆ ਜੀ, ਬਹੁਤ ਵਧੀਆ। ਆਪਣਾ ਜਿਹੜਾ ਪਰਿਵਾਰਾਂ ਦਾ ਮਾਹੌਲ ਹੈ, ਇਹ ਸਾਨੂੰ ਬਹੁਤ ਵਧੀਆ ਲੱਗਦਾ ਹੈ, ਸਾਡੇ ਸੁਣਨ ਵਾਲੇ ਸਰੋਤਿਆਂ ਨੂੰ ਵੀ ਬਹੁਤ ਵਧੀਆ ਲੱਗਦਾ ਹੈ।
ਹਾਂਜੀ ਹਾਂਜੀ
ਅਸੀਂ ਵੀਡੀਓ ਬਣਾਉਂਦੇ ਹਾਂ ਮਾਤਾ ਜੀ, ਵਿਰਸੇ ਵਿਰਾਸਤ ਦੀ ਗੱਲ ਕਰਦੇ, ਜਿਹੜੀ ਤੁਸੀਂ ਗੱਲ ਕਹੀ ਨਾ ਜੀ ਵੀ ਅ, ਸਿਰ ਪਰ ਪੰਡ ਚੱਕ ਕੇ ਆਂਦੇ ਤੇ ਤੁਸੀਂ ਕੁਤਰਾ ਕਰਦੇ ਸੀਗੇ।
ਹਾਂਜੀ ਹਾਂਜੀ। ਹਾਂਜੀ ਹਾਂ, ਉਤਰਾ ਕਰਦੇ ਤੇ ਹਾਂਜੀ।
ਹੋਰ ਤੁਸੀਂ ਕਿਹਾ ਕੰਮ ਗਣਾਉਂਗੀ ਮੈਂ ਜੇ ਹੋਰ, ਉਹ ਕਿਹੜੇ ਕਿਹੜੇ ਤੇ ਗਣਾਓ ਫਿਰ?
ਹਾਂਜੀ ਬਣਾਉਂਗੀ। ਹਾਂਜੀ, ਦੇਖ ਤੂੜੀਆਂ ਲਿਆਉਣੀਆਂ, ਤੂੜੀ ਗੱਡੀ ਪਰ ਲਦਾ ਕੇ ਲਿਆਉਣੀ, ਤੀਹ ਗਿਆਰਾਂ ਗੱਡੀ ਪੀਜੂ ਆਈ ਗੱਡੀ, ਤੇ ਇਹਨਾਂ ਦੇ ਨਾਲ ਨੇ ਦੋ ਦੋ।
ਅੱਛਾ। ਅੱਛਾ। ਤੀਹ ਗਿਆਰਾਂ ਪੀਜੂ ਆਈ, ਇਹ ਕਿਹੜੀ ਗੱਡੀ ਸੀ?
ਹਾਂਜੀ
ਪੀਯੂਆਰ ਗੱਡੀ ਦੀ ਸਾਡੇ ਕੋਲ ਤੀਹ ਗਿਆਰਾਂ, ਡੈਡੀ ਨੇ ਨਵੀਂ ਆ ਕੇ ਲਈ ਸੀ ਜੀ ਗੱਡੀ ਬਾਹਰ ਤੇ ਆ ਕੇ ਨਾ ਜੀ, ਪੀਯੂਆਰ ਤੀਹ ਗਿਆਰਾਂ ਗੱਡੀ ਲਈ ਸੀ।
ਅੱਛਾ। ਹਾਂ।
ਹਾਂ, ਉਹ ਅਸੀਂ ਗੱਡੀ ਰੱਖੀ ਹੈ ਜੀ ਦਸ ਸਾਲ ਟਰੱਕ।
ਅੱਛਾ।
ਹਾਂ ਜੀ, ਫਿਰ ਉਹ ਤੋਂ ਬਾਅਦ ਡੀ ਗੱਡੀਆਂ ਦਾ ਜ਼ਮਾਨਾ ਚਲੇ ਗਿਆ, ਫਿਰ ਐਸ ਰੱਖੀ ਜੀ, ਫਿਰ ਐਸ ਦਾ ਜ਼ਮਾਨਾ ਚਲੇ ਗਿਆ, ਫਿਰ ਐਲਪੀਆਂ ਲਈਆਂ ਜੀ, ਹੁਣ ਵੀ ਐਲਪੀ ਗੱਡੀ ਹੈਗੀ ਹੈ ਜੀ ਸਾਡੇ ਕੋਲ।
ਹਾਂ। ਅੱਛਾ ਜੀ।
ਹਾਂ ਹਾਂ, ਮੈਂ ਛੱਡ ਕੇ
ਹਾਂਜੀ
ਮਾਤਾ ਜੀ ਨੂੰ ਨੰਬਰ ਵੀ ਯਾਦ ਹੈ?
ਨੌਕਰੀ ਲੱਗ ਗਿਆ ਜੀ।
ਹਾਂਜੀ ਹਾਂ।
ਹਾਂ ਜੀ, ਨੰਬਰ ਯਾਦ ਹੈ ਜੀ ਮਾਤਾ ਜੀ।
ਅੱਛਾ।
ਲੱਦ ਕੇ ਲਿਆਉਣੀ ਤੂੜੀ, ਇਹਨਾਂ ਦੇ ਨਾਲ ਲਦਾ ਕੇ ਲਿਆਉਣੀ ਆ, ਫੇਰ ਪੁਹਾੜੇ ਦੇ ਵਿੱਚ ਬਣਦਾ ਸੌ ਸੌ ਪੰਡ ਮੈਂ ਪੁਹਾੜੇ ਦੇ ਵਿੱਚ ਖੋਲੀ ਆ, ਸਵਾ ਸੌ ਪੰਡ।
ਅੱਛਾ।
ਫਿਰ ਇਹਨਾਂ ਦੇ ਡੈਡੀ ਨੇ ਕਹਿਣਾ ਵੀ ਤੈਂ ਪੁਹਾੜੇ ਦੇ ਵਿੱਚ ਰਹਿ ਜਾਣਾ। ਮੈਂ ਕਿਹਾ ਚੱਲ ਜਿੱਕਣ ਲਿਖੀ ਵੀ ਉਕਣਾ ਹੋ ਜਾਣੀ ਆ, ਜੇ ਪੁਹਾੜੇ ਵਿੱਚ ਰਹਿ ਗਈ ਪੁਹਾੜੇ ਵਿੱਚ ਰਹਿ ਜੂਗੀ।
ਅੱਛਾ, ਉਹਨਾਂ ਨੇ ਕਹਿਣਾ ਵੀ ਤਾਂ
ਮੈਂ ਕਿਹਾ ਤੁਸੀਂ ਨਾ ਘਬਰਾਏ ਕਰੋ ਬਈ ਮੈਂ ਜੇ ਲਿਖੀ ਵੀ ਹੋਈ ਤਾਂ ਵਿੱਚੇ ਰਹਿ ਜੂੰਗੀ ਤਾਂ ਕੋਈ ਗੱਲ ਨਹੀਂ।
ਆ ਅੱਛਾ।
ਹਾਂ, ਕਹਿੰਦੇ ਵਿੱਚੇ ਰਹਿ ਜਾਣਾ। ਸੌ ਸੌ ਪੰਡ ਪੁਹਾੜੇ ਦੇ ਵਿੱਚ ਖੋਲੀ ਆ, ਇਹਨਾਂ ਦੋਵੇਂ ਭਾਈਆਂ ਨੇ ਗੇਰਨੀ, ਮੈਂ ਖੋਲਣੀ ਆ ਪੰਡ।
ਅੱਛਾ।
ਹਾਂਜੀ,
ਸਭ ਤੋਂ ਔਖਾ ਕੰਮ ਹੈ ਜੀ ਤੂੜੀ ਅਹ, ਕੁਹਾੜੇ 'ਚ ਖੋਲਣਾ, ਕੁਹਾੜੇ 'ਚ ਖੋਲਣਾ ਜੀ ਸਭ ਤੋਂ ਔਖਾ ਅਹ, ਹੋਈ ਕੰਮ ਤੂੜੀ ਖੋਲਣਾ।
ਤੂੜੀ ਪਾਉਣੀ ਪੁਹਾੜੇ ਵਿੱਚ ਤਾਂ ਇੱਕ ਮਿੰਟ ਨਹੀਂ ਖੜਾ ਹੋ ਸਕਦਾ ਬੰਦੇ ਤੇ।
ਪਰ ਹਾਂ, ਇਹ ਬਹੁਤ ਸਾਡੀ ਮਾਤਾ ਦਲੇਰ ਤੀ ਜੀ, ਇਹਨਾਂ ਮਤਲਬ ਬੇਝਿਜਕ ਹੋ ਕੇ ਕੁਹਾੜੇ 'ਚ ਨਾਲੇ ਤੂੜੀ ਤੜਾਉਣੀ ਨਾਲੇ ਖੋਲਣੀ ਹੈ ਬੰਦਾ ਜੀ।
ਲਓ ਜੀ ਸ- ਹਾਂ। ਅੱਛਾ।
ਹਾਂ ਜੀ ਹਾਂ।
ਹਾਂਜੀ, ਸਾਸੂ ਮਾਤਾ ਬਹੁਤ ਵਧੀਆ ਵਧੀਆ ਗੱਲਾਂ ਸੁਣਾ ਰਹੀ ਹੈ ਜੀ, ਪੁਰਾਣੀਆਂ ਪੁਰਾਣੀਆਂ ਹੈ,
ਹਾਂਜੀ।
ਹਾਂਜੀ
ਬੜੇ ਕੰਮ ਕਰੇ ਹੈ।
ਹਾਂਜੀ ਹਾਂਜੀ।
ਹਾਂਜੀ,
ਅੱਛਾ, ਇਹਨਾਂ ਦੀ ਹੁਣ ਤੁਹਾਡੀ ਦੋਹਾਂ ਦੀ ਮੈਂ ਗੱਲ ਕਰਨ ਲੱਗਿਆ, ਕਰ ਲਵਾਂ ਗੱਲ?
ਬਹੁਤ ਜੀ।
ਕਰ ਲਓ। ਹਾਂ ਹਾਂਜੀ ਹਾਂ ਕਰੋ।
ਕਰ ਲਵਾਂ ਦੋਹਾਂ ਦੀ ਗੱਲ? ਹਾਂਜੀ, ਕਹਿੰਦੇ ਵੀ ਸੱਸ ਨੂੰਹ ਵਾਲੀ ਗੱਲ ਨੂੰ ਛੇੜੀ ਤਾਂ ਨਹੀਂ ਛੇਤੀ ਕਿਤੇ, ਪਰ ਮੈਂ ਛੇੜਨ ਤਾਂ ਲੱਗਿਆ ਵੀ ਤੁਸੀਂ ਇੰਨਾ ਕੰਮ ਕਰਿਆ ਹੋਇਆ ਔਰ ਤੁਸੀਂ ਇਕੱਠੀਆਂ ਬੈਠੀਆਂ ਸੀਗੀਆਂ, ਕਰਦੀਆਂ ਸੀਗੀਆਂ ਤਾਂ।
ਹਾਂਜੀ ਹਾਂਜੀ, ਇਕੱਠੀਆਂ ਤਾਂ ਹੁਣ ਵੀ ਇਕੱਠੀਆਂ ਹੀ ਬੈਠਦੀਆਂ। ਇਹਦੇ ਭਰਾ ਸਮਾਂ ਬਾਹਰ ਤੇ ਕਹਿੰਦਾ ਤੁਸੀਂ ਸੱਸ ਬਹੂ ਇਕੱਠੀਆਂ ਹੀ ਪਈਆਂ ਏ, ਇਕੱਠੀਆਂ ਹੀ ਬੈਠਦੀਆਂ। ਇਹ ਇਹਨੂੰ ਕਹਿ ਦਿੰਦਾ ਤਾਂ ਤੂੰ ਲੜੇ ਨਾ ਕਰੀ ਦੇ ਕਰ। ਮੈਂ ਕਹਿੰਦੀ ਨਹੀਂ, ਮੈਂ ਲੜ ਪੈਂਦਾ। ਕਹਿੰਦਾ ਨਹੀਂ ਲੜ ਸਕਦੀ, ਲੜ ਨਹੀਂ ਸਕਦੀ ਸਾਡੀ ਭੈਣ, ਕਹਿੰਦਾ ਰੋਟੀ ਤੈਨੂੰ ਐਨ ਦਊਗੀ।
ਅੱਛਾ। ਆਹ ਇਹਦਾ ਮਤਲਬ ਗੱਲ ਪੱਕੀ ਸੀ ਉਹਦੀ।
ਹਾਂਜੀ ਹਾਂਜੀ ਹਾਂ, ਅਸੀਂ ਤਾਂ ਐਨ ਰਹੀਆਂ ਮਾਂ ਧੀਆਂ ਮੰਗਣ।
ਹਾਂਜੀ, ਕਿਆ ਕਹਿੰਦੇ ਆ, ਇਹਨਾਂ ਨੇ ਤਾਂ ਤੁਹਾਨੂੰ ਦੇਤੇ ਜੀ ਪੂਰੇ ਨੰਬਰ ਦਸ ਬਟਾ ਦਸ।
ਹਾਂਜੀ। ਹਾਂਜੀ।
ਹੁਣ ਤੁਸੀਂ ਇਹਨਾਂ ਦੀ ਦੱਸੋ ਇਹਨਾਂ ਬਾਰੇ।
ਠੀਕ ਠਾਕ ਆ ਜੀ, ਇਹ ਵੀ ਮੈਨੂੰ ਵੀ ਪਿਆਰ ਨਾਲ ਰੱਖਦੇ ਇਹ ਵੀ।
ਅੱਛਾ।
ਹਾਂ, ਸਾਰੇ ਕੰਮ ਮੇਰੇ ਨਾਲ ਕਰਾਉਂਦੇ। ਜਿੱਕਣਾ ਹੁਣ ਮੈਂ ਹੋਰ ਕੰਮ ਲੱਗੀ ਕਰਨ, ਇਹਨਾਂ ਨੇ ਝਾੜੂ ਮਾਰ ਦੇਣਾ, ਮੈਂ ਰੋਟੀ ਪਾਣੀ ਲੱਗ ਜਾਂਦੀ ਕਰਨ ਸਵੇਰ ਟਾਈਮ, ਵੀ ਜਿਹੜੇ ਡਿਊਟੀਆਂ ਨੂੰ ਜਾਣਾ ਉਹਨਾਂ ਦੇ ਵਾਸਤੇ, ਤਾਂ ਇਹਨਾਂ ਨੇ ਝਾੜੂ ਮਾਰਨ ਲੱਗ ਜਾਣਾ, ਫਿਰ ਮੈਨੂੰ ਕਹਿਣਾ ਤੂੰ ਪੋਚੇ ਲਾ ਲਾ, ਮੈਂ ਬਾਹਰ ਬਹਿ ਜਾਂਦੀ ਹੁਣ।
ਹਾਂ। ਆਹ ਦੇਖੋ ਜੀ, ਇੱਦਾਂ ਜੋੜੀ ਬਣੀ ਹੋਈ ਹੈ ਤੁਹਾਡੀ,
ਹਾਂ।
ਹਾਂਜੀ ਹਾਂਜੀ
ਹਾਂਜੀ।
ਕੰਮਕਾਰ ਵੀ ਇੱਕ ਦੂਜੇ ਨਾਲ ਕਰਾ ਦਿੰਦੇ ਆ।
ਹਾਂਜੀ ਹਾਂਜੀ,
ਹਾਂਜੀ।
ਹਾਂ, ਹੁਣ ਦਾਲ ਦਾਲ ਬਣਾਉਣੀ ਸੀ ਜੀ, ਇੱਕ ਜਣੀ
ਹੁਣ ਵੀ
ਆਹ ਦੇਖੋ,
ਮਾਹਾਂ ਦੀ ਲੱਗ ਗਈ ਚੁਗਣ, ਇੱਕ ਜਣੀ ਲੱਗ ਗਈ ਛੋਲਿਆਂ ਦੀ ਚੁਗਣ।
ਛੋਲੇ।
ਆਹ ਦੇਖੋ ਜੀ, ਮਾਂਹ ਛੋਲਿਆਂ ਦੀ ਦਾਲ ਬਣਨੀ ਅੱਜ ਹੈ।
ਰੋਟੀ ਖਾ ਲੈਣੀ, ਮੈਂ ਬਣਾ ਲੈਣੀ, ਇਹਨਾਂ ਨੇ ਕੀ ਕਰਨਾ, ਭਾਂਡੇ ਚੱਕ ਕੇ ਮੇਰੇ ਮਾਂ ਮਾਂਜ ਲੈਣੇ।
ਹਾਂਜੀ ਹਾਂ,
ਅੱਛਾ।
ਭਾਂਡੇ ਵੀ ਹੁਣ ਵੀ ਮਾਂਜ ਲੈਂਦੇ ਆ। ਐ ਨਹੀਂ ਹੈਗਾ ਵੀ ਅਸੀਂ ਕੰਮ ਕ- ਮਤਲਬ ਵੀ ਐ ਛੱਡ ਕੱ- ਛੱਡ ਕੇ ਰੱਖਣਾ ਜਾਂ ਕੋਈ ਮਤਲਬ ਐ ਨਹੀਂ ਦਾ ਹੈਗਾ ਸਾਡੇ 'ਚ, ਜਿਹਨੇ ਦੇਖਿਆ ਉਹਨੇ ਕਰ ਲੈਣਾ।
ਹਾਂਜੀ ਵੀ ਕਰਨਾ ਨਹੀਂ ਹੈਗਾ।
ਹਾਂ।
ਲਓ ਜੀ ਸਰੋਤਿਓ, ਇਹ ਹੈ ਪੰਜਾਬੀ ਪਰਿਵਾਰ ਸਾਡੇ ਹੈ। ਅੱਜ ਇੱਥੇ ਬੇਬੇ ਲਾਭ ਕੌਰ ਵਰਗੀਆਂ ਬੇਬੇ ਹੈਗੀਆਂ ਜਿਨ੍ਹਾਂ ਨੇ ਇੰਨੀ ਕਮਾਈ ਕਰੀ, ਇੰਨਾ ਕੰਮ ਕਰਿਆ ਹੋਇਆ ਔਰ ਇਹਨਾਂ ਨੂੰ ਪੂਰੀ ਸਮਝ ਹੈ, ਜ਼ਿੰਦਗੀ ਦਾ ਤਜਰਬਾ ਹੈ।
ਹਾਂਜੀ ਹਾਂਜੀ ਹਾਂਜੀ
ਕਿਆ ਕਹਿੰਦੇ ਹੋ ਪਿਆਰ ਮੁਹੱਬਤ ਦੇ ਬਾਰੇ ਵਿੱਚ? ਪਹਿਲਾਂ ਪਿਆਰ ਮੁਹੱਬਤ ਜ਼ਿਆਦਾ ਹੁੰਦਾ ਸੀ ਬਹੁਤ, ਆਂਢੀਆਂ ਗੁਆਂਢੀਆਂ ਨਾਲ, ਮੁਹੱਲਿਆਂ ਨਾਲ। ਤੁਸੀਂ ਤਾਂ ਰਹੇ ਪੁਰਾਣੇ
ਹਾਂਜੀ।
ਬਥੇਰੇ ਜੀ।
ਵਸੇ ਵਿੱਚ।
ਹਾਂ।
ਬਥੇਰੇ ਦਰਾਣੀਆਂ ਜਠਾਣੀਆਂ ਦੇ ਨਾਲ ਅਸੀਂ ਠੀਕ ਰਹੀਆਂ। ਅਸੀਂ ਅੱਠ ਜਣੇ ਦੇ, ਚਾਰ ਸਾਡੇ ਚਾਚਾ ਜੀ ਦੇ ਤੇ ਚਾਰ ਪੰਜ ਅਸੀਂ, ਤੇ ਅਸੀਂ ਕਦੇ ਲੜੀਆਂ ਬੋਲੀਆਂ ਨਹੀਂ ਹੈਗੀਆਂ।
ਅੱਛਾ।
ਇੱਕ ਦੂਜੇ ਦੇ ਨਾਲ ਅਸੀਂ ਐਨ ਪਿਆਰ ਨਾਲ ਰਹੀਆਂ। ਹਾਂਜੀ ਹਾਂਜੀ, ਕੰਮ ਕਰਦੀਆਂ ਰਹੀਆਂ।
ਕੰਮ ਕਰਾਏ।
ਅਸੀਂ ਤਿੰਨ ਤੀਆਂ ਦਰਾਣੀਆਂ ਜਠਾਣੀਆਂ, ਬੜੀ ਸਾਡੀ ਜਠਾਣੀ ਦਾ ਕੋਈ ਬੱਚਾ ਨਹੀਂ ਤਾਂ ਹੈਗਾ।
ਅੱਛਾ।
ਅਸੀਂ ਛੋਟੀ ਅਸੀਂ ਇੱਕ ਮੈਂ ਤੇ ਅਸੀਂ ਕੱਖ ਕੰਡਾ ਆਪ ਲਿਆਉਣਾ ਵੱਢ ਕੇ, ਅਸੀਂ ਇਹਨੂੰ ਕੱਖਾਂ ਨੂੰ ਨਹੀਂ ਲੈ ਜਾਣਾ ਵੀ ਚੱਲ ਇਹਦਾ ਬੱਚਾ ਨਹੀਂ ਹੈਗਾ, ਇਹਨੂੰ ਘਰ ਰਹਿਣ ਦਿਓ।
ਅੱਛਾ।
ਅਸੀਂ ਤਿੰਨ ਤਿੰਨ ਚਾਰ ਚਾਰ ਪੰਡਾ ਕੱਖਾਂ ਦੀਆਂ ਲਿਆਉਣੀਆਂ ਦੋ ਜਣੀਆਂ ਨਾਲ।
ਅੱਛਾ।
ਹਾਂਜੀ, ਤਿੰਨ ਬੱਚੇ ਉਹਦਾ ਤੇ ਦੋ ਤੇ ਤਿੰਨ ਮੇਰੇ ਕੋਲ ਤੇ।
ਅੱਛਾ, ਉਹ ਉਹ ਚਾਚੇ ਦਾ ਕੀ ਨਾਮ ਦੱਸਿਆ ਤੁਸੀਂ? ਦੇਵਾ?
ਦੇਵਾ ਸਿੰਘ, ਦੇਵਾ ਸਿੰਘ।
ਦੇਵਾ ਸਿੰਘ। ਤੇ ਤੁਹਾਡੀ ਮਾਤਾ ਦਾ ਨਾਮ?
ਹਾਂਜੀ, ਪ੍ਰਸੰਨ ਕੌਰ।
ਪ੍ਰਸੰਨ ਕੌਰ।
ਹਾਂਜੀ।
ਪ੍ਰਸੰਨ ਕੌਰ ਜੀ ਦੀ ਸ਼ਕਲ ਅੱਖਾਂ ਸਾਹਮਣੇ ਘੁੰਮ ਗਈ
ਹਾਂਜੀ ਹਾਂ।
ਹੈ? ਘੁੰਮ ਗਈ ਹੈ?
ਹਾਂਜੀ ਹਾਂਜੀ।
ਕਿਆ ਕਹਿ ਕੇ ਬਾਜ ਮਾਰਦੀ ਸੀ ਤੁਹਾਨੂੰ?
ਸਾਨੂੰ ਨੌਲੇ ਕਮਲਾਲ ਕਰ ਦਿੱਤੀ ਕਈ ਕਰਦੀ ਸੀ, ਪੁੱਤ ਉਰਾ ਆਓ।
ਹਾਂ, ਨਹੀਂ, ਤੁਹਾਨੂੰ ਕਿੱਦਾਂ ਬਾਜ ਮਾਰਦੀ ਸੀ ਉਦਾਂ ਹੀ ਦੱਸੋ ਮੈਨੂੰ। ਅੱਛਾ।
ਹਾਂ, ਮੇਰੀ ਧੀ ਇੰਨਾ ਕੰਮ ਕਰਦੀ ਆ, ਮੈਨੂੰ ਤਾਂ ਇੰਨਾ ਮੁੰਡੇ ਦਾ ਸੁੱਖ ਨਹੀਂ ਜਿੰਨਾ ਮੈਨੂੰ ਕੁੜੀ ਦਾ ਸੁੱਖ ਆ। ਹਾਂਜੀ ਹਾਂਜੀ ਹਾਂ ਹਾਂ।
ਅੱਛਾ, ਇਹ ਗੱਲ ਕਹਿੰਦੀ ਸੀ ਤੁਹਾਨੂੰ ਹੈ?
ਬਹੁਤ ਪਿਆਰ ਨਾਲ ਰੱਖੀ ਕਰਦੀ ਸੀ ਸਾਡੀ ਮਾਂ।
ਗੁੱਤਾਂ ਕਰਦੀ ਸੀ ਤੁਹਾਡੀਆਂ?
ਨਾ ਗੁੱਤਾ ਦੋ ਦਿਨ ਤੇ ਕਰਨ ਦਿੰਦੇ, ਸਾਡੇ ਚਾਚਾ ਦੇ ਕੋਲ ਦੋ ਗੁੱਤਾ ਕਰਨ ਦਿੰਦਾ। ਇੱਥੇ ਤਾਂ ਹੁਣ ਬਹੁਤ ਆਜ਼ਾਦੀ ਆ ਹੁਣ ਦੀਆਂ ਕੁੜੀਆਂ ਨੂੰ ਤਾਂ, ਜਾਂ ਸਾਡੇ ਮੌਸਮ ਵਿੱਚ ਦੋ ਗੁੱਤਾ ਨਹੀਂ ਕਰਦੇ।
ਨਹੀਂ, ਜਿਹੜੀ ਗੁੱਤ ਇੱਕ ਕਰਦੇ ਤੇ ਜਦ ਤੇ
ਹਾਂਜੀ, ਇੱਕ ਗੁੱਤ ਕਰਨੀ, ਜੇ ਦੋ ਗੁੱਤਾ ਕਰਦੇ ਤੇ ਜਦੇ ਖਲਾ ਦਿੰਦੇ ਤੇ ਕਹਿੰਦੇ ਇਹ ਕੰਮ ਨਹੀਂ ਕਰਨਾ ਹੈਗਾ।
ਅੱਛਾ, ਦੋ ਗੁੱਤਾਂ ਵੀ ਨਹੀਂ ਸੀ ਕਰਨ ਦਿੰਦੇ, ਇੱਕੋ ਗੁੱਤ ਹੈ।
ਨਾ ਜੀ ਨਾ। ਹਾਂਜੀ, ਇੱਕ ਗੁੱਤ ਕਰ ਦੇਣੀ। ਸਾਡੇ ਤਾਂ ਬਹੁਤ ਉਹ ਤੇ।
ਨੇ ਮਾਤਾ ਕਰਦੀ ਸੀ ਤੁਹਾਡਾ ਸਿਰ ਕਰਦੀ ਹੁੰਦੀ ਸੀ?
ਹਾਂਜੀ ਹਾਂ, ਜਾਤੇ ਪਹਿਲਾਂ ਛੋਟੇ ਦੀ ਮਾਂ ਕਰਦੀ ਸੀ, ਫਿਰ ਆਪ ਕਰਨ ਲੱਗ ਗਏ। ਭਰਜਾਈ ਤੀ ਇੱਕ ਬੜੀ ਬੜੀ ਜੋਗਿੰਦਰ ਸਿੰਘ ਦੀ।
ਅੱਛਾ।
ਹਾਂਜੀ, ਉਹ ਵੀ ਕਰਦੇ ਕਰਦੀ ਤੀ।
ਪਹਿਲਾਂ ਤਾਂ ਇਹ ਸੀਨ ਆਮ ਹੁੰਦਾ ਸੀਗਾ, ਤੁਹਾਡੇ ਘਰਾਂ ਵਿੱਚ ਵੀ ਸੀਗਾ ਇਹ ਆਮ ਸੀਨ ਹੈ? ਰਾਜਵਿੰਦਰ ਜੀ, ਇੱਕ ਗੱਲ ਮੈਂ ਆਪਣੇ ਤਜਰਬੇ ਦੀ, ਇਹ ਸਾਡੇ ਜਿਹੜੇ ਦੇਖਣ ਵਾਲੇ ਸਰੋਤੇ ਇਹਨਾਂ ਨੇ ਵੀ ਬਹੁਤ ਨੇ ਹੰਢਾਈ ਹੋਣੀ ਹੈ ਵੀ ਜੂਆਂ ਪੈ ਜਾਂਦੀਆਂ ਸੀਗੀਆਂ,
ਹਾਂਜੀ। ਹਾਂਜੀ।
ਹਾਂਜੀ
ਉਹ ਸਿਰ ਦਿਖਾਉਂਦੀਆਂ ਸੀਗੀਆਂ ਇੱਕ ਦੂਜੇ ਨੂੰ, ਉਹ ਤਿੰਨ ਤਿੰਨ ਚਾਰ ਚਾਰ ਜਣੇ ਵੀ ਬਹਿ ਜਾਂਦੇ ਸੀ, ਇਹ ਉਹਦਾ ਦੇਖ ਰਹੀ ਹੈ, ਉਹਦਾ ਦੇਖ ਰਹੀ ਹੈ, ਅੱਗੇ ਪਿੱਛੇ
ਇੱਕ ਦੋ।
ਹਾਂਜੀ ਹਾਂਜੀ
ਐਦਾਂ ਕਰਦੇ ਕਰਦੇ ਇਹ ਸੀਨ ਹੁੰਦਾ ਸੀਗਾ ਆਮ ਅਕਸਰ।
ਹਾਂਜੀ ਹਾਂਜੀ।
ਹਾਂਜੀ।
ਇਹ ਸੀਨ ਵੀ ਹੁਣ ਖਤਮ ਹੋ ਗਿਆ, ਜੂਆਂ ਹੀ ਪੈਣੀਆਂ ਹਟ ਗਈਆਂ
ਹਾਂ, ਜੂਆਂ ਨਹੀਂ ਪੈਂਦੀਆਂ।
ਜੂਆਂ ਹਟ ਗਏ ਜੀ ਪੈਣ।
ਹਾਂ, ਹੁਣ ਨਹੀਂ ਜੂਆਂ ਪੈਂਦੀਆਂ, ਹੁਣ ਨਹੀਂ ਪੈਂਦੀਆਂ।
ਹੈ ਸਰੋਤਿਓ।
ਹਾਂਜੀ ਹਾਂ, ਹੁਣ ਤਾਂ ਨਿਆਣੇ ਦਾ ਵੀ ਨਹੀਂ ਪੈਂਦੀ ਕਿਸੇ ਦਾ।
ਨਵੇਂ ਨਿਆਣਿਆਂ ਨੂੰ ਤਾਂ ਜੂੰ ਦਾ ਨਹੀਂ ਪਤਾ ਜੀ ਕਿਹੜੀ ਜੂੰ ਆ।
ਹਾਂ, ਹੁਣ ਤਾਂ ਉਹ ਵੀ ਨਹੀਂ ਪਤਾ ਹੈਗਾ ਵੀ
ਨਿਆਣਿਆਂ ਨੂੰ ਪਤਾ ਹੀ ਨਹੀਂ ਜੂਆਂ ਦਾ ਜੀ।
ਅੱਛਾ,
ਜੂੰ ਕਹੇ ਜੀ ਵੀ ਜੂਆਂ
ਪਹਿਲਾਂ ਸਾਡਾ ਛੋਟੇ ਹੁੰਦੇ ਤਾਂ ਬਹੁਤ ਜੂਆਂ ਪੈ ਕਰਦੇ ਤੇ ਅਸੀਂ
ਹਾਂ,
ਕਹੇ ਜੀਆਂ।
ਟੋਬੇ ਛੱਪੜਾਂ 'ਚ ਨਹਾਏ ਹੁੰਦੇ ਬਾ
ਅੱਛਾ,
ਇਹਨਾਂ ਦਾ ਬਹੁਤ ਪੈ ਕਰਦੀਆਂ ਦੀਆਂ।
ਆ ਕੇ ਗਿੱਲੇ ਬਾਂਹ ਬਾਲ ਬੰਨ ਲੈਣੇ,
ਹਾਂ,
ਹਾਂ
ਉਸ ਤਰ੍ਹਾਂ ਵੀ ਸਾਡਾ ਜੂਆਂ ਪੈ ਜਾਂਦੀਆਂ ਹੁੰਦੀਆਂ। ਬਾ ਫਿਰ ਸਾਡੀ ਕਟਾਈ ਵੀ ਹੁੰਦੀ ਸੀ ਘਰ ਆਇਆਂ ਦੀ ਵੀ ਅਸੀਂ ਟੋਬਿਆਂ 'ਚ ਨਹਾਉਂਦੇ ਆ,
ਸਿਰ ਗਿੱਲਾ
ਹਾਂ
ਡੁੱਬ ਜੂਗੇ ਤੁਸੀਂ, ਆਏ ਹੋ ਜੇ ਆਏ ਹੋ ਜੇ।
ਕਰ ਕਰ ਕੇ।
ਹਾਂ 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 ਹਾਂ
ਹਾਂਜੀ ਹਾਂ।
ਹਾਂਜੀ ਹਾਂ,
ਪਰ ਉਹ ਸਮੇਂ ਵਧੀਆ ਸੀਗਾ।
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ ਸਮੇਂ ਤੇ
ਅੱਛਾ, ਉਹ ਇੱਕ ਜੂਆਂ ਹੁੰਦੀਆਂ ਤੇ ਇੱਕ ਲੀਖਾਂ ਹੁੰਦੀਆਂ ਤੇ ਨਾ, ਧੱਖਾਂ ਵੀ ਕਹਿੰਦੇ ਤੇ।
ਲਿਖਾ ਜੂਆਂ ਦੀ ਇਹ ਹੁੰਦੀ ਹੈ, ਧੱਕਾ ਧੱਕਾ ਬੜੀ
ਲਓ ਜੀ, ਜਿਨ੍ਹਾਂ ਨੇ ਹੁਣ ਤਾਂ ਕਹਿੰਦੇ ਜੀ ਜੂਆਂ ਹੋਣੀਆਂ ਹੀ ਬੰਦ ਹੋ ਗਈਆਂ।
ਤਾਂ ਬਰੀਕ ਬਰੀਕ ਹੁੰਦੀਆਂ ਤੀਆਂ। ਹੁਣ ਤਾਂ ਜੂਆਂ ਹੀ ਨਹੀਂ, ਹੁਣ ਤਾਂ ਐਂ ਵੀ ਨਹੀਂ ਹੈਗਾ ਵੀ ਜੂੰ ਦੇਖੀ ਕਿੱਕਣ। ਹੁਣ ਤਾਂ ਐ ਵੀ ਨਹੀਂ ਪਤਾ ਵੀ ਜੂੰ ਕਹੇ ਜੀ ਆ। ਹਾਂ, ਹੁਣ ਬੱਚਿਆਂ ਦੇ ਜੂਆਂ ਨਹੀਂ ਪੈਂਦੀਆਂ।
ਹਾਂ,
ਹਾਂ, ਹੁਣ ਸ਼ੈਂਪੂ ਹੋ ਗਏ ਨਹਾਣੇ ਨੂੰ, ਅੱਗੇ ਲੱਸੀ ਨਾਲ ਨਲਾਇਆ ਕਰਦੇ ਤੇ।
ਉਹ ਇਹ ਨਾਣੇ ਨੂੰ। ਹਾਂ,
ਹਾਂਜੀ, ਘਰ ਦੀ ਲੱਸੀ ਔੜੀ ਉਹਦੇ ਨਾਲ ਨਲਾ ਦੇਣੀ ਆ, ਉਹਦੇ ਕਰਕੇ ਜੂਆਂ ਪੈ ਜਾਂਦੀਆਂ।
ਨਾਲੇ ਖੁਰਾਕਾਂ ਵਧੀਆ ਹੁੰਦੀਆਂ ਸੀਗੀਆਂ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ, ਖੁਰਾਕਾਂ ਵਧੀਆ ਹੁੰਦੀਆਂ ਸੀਗੀਆਂ।
ਖੁਰਾਕਾਂ ਵਧੀਆ ਹੁੰਦੀ ਤੇ ਦੁੱਧ ਕੀ ਘਰ ਦਾ ਹੁੰਦਾ ਤਾਂ।
ਉਹ ਉਹ ਵਧੀਆ ਇੱਦਾਂ ਨਾ ਹੁਣ।
ਅਸੀਂ ਤਾਂ ਅੱਠ ਦਵਾਂ ਦਿਨ ਖੋਆ ਮਾਰਦੇ ਤੇ ਪੁੱਛ ਲਓ, ਤਿੰਨ ਤਿੰਨ ਮੈਸਾਂ ਰੱਖੀਆਂ ਮੈਂ, ਤਿੰਨ ਤਿੰਨ ਮੈਸਾਂ, ਅੱਠਵਾਂ ਦਿਨ ਖੋਆ ਕੱਢਣਾ, ਅੱਠਵਾਂ ਦਿਨ ਪਰਾਤ ਭਰ ਕੇ ਪਿੰਨੀਆਂ ਨਹੀਂ ਬਣਾਉਣੀ।
ਅੱਛਾ
ਐਤਵਾਰ ਨੂੰ ਸੁੱਚਾ ਹੁੰਦਾ ਦੁੱਧ ਸਾਡਾ, ਤੁਹਾਨੂੰ ਰਿੜਕਦੇ ਨਹੀਂ ਹੈਗੇ। ਅੱਠਵਾਂ ਦਿਨ ਪਿੰਨੀਆਂ ਬਣਾਉਣੀਆਂ, ਸਭ ਨਿਆਣਿਆਂ ਨਾਲ ਆਇਓ ਖਾ ਲੈਣੀਆਂ।
ਅੱਛਾ,
ਹਾਂਜੀ ਹਾਂ, ਖੋਆ ਕੱਢ ਕੇ ਆਪ ਬਣਾਉਣੀਆਂ,
ਉਰੇ ਤੁਸੀਂ ਤੁਸੀਂ
ਚੱਲ
ਤਿੰਨ ਤਿੰਨ ਮੈਸਾਂ ਰੱਖੀਆਂ।
ਖਾਧੇ ਨਹੀਂ ਪਿੰਨੀਆਂ ਮਾਤਾ
ਹਾਂ ਜੀ
ਸਿਆਲਾਂ ਸਿਆਲ
ਦੀਆਂ?
ਹਾਂ,
ਹਾਂ, ਅਸੀਂ ਬਹੁਤ ਛੋਟੇ ਹੁੰਦੇ ਤੇ ਖਾਂਦੇ ਆਉਂਦੇ ਜੀ, ਅਸੀਂ ਤਾਂ ਹੁਣ ਵੀ ਬਣਾਉਂਦੇ ਆ ਜੀ।
ਇਹਨਾਂ ਨੂੰ ਅਸੀਂ ਤਾਂ ਮੁੱਕਣੇ ਨੀ ਦਿੰਦੇ ਸਿਆਲਾ ਸਿਆਲਾ।
ਹਾਂ, ਮੁੱਕਣ ਸਿਆਲ ਸਿਆਲ ਨਹੀਂ
ਅੱਛਾ
ਅਸੀਂ ਨੀ ਮੁੱਕਣੇ, ਤੁਸੀਂ ਸਿਆਲੇ
ਮੁੱਕਣ ਦੇਣੇ ਜੀ।
ਅਸੀਂ ਸਿਆਲਾ ਸਿਆਲਾ ਨਹੀਂ ਮੁੱਕਣ ਦੇਣੀ ਹੈਗੀ।
ਵਿੱਚ ਆਇਓ,
ਅੱਛਾ
ਹਾਂਜੀ,
ਹਾਂਜੀ
ਸਿਆਲੇ ਵਿੱਚ ਤੁਸੀਂ ਆਏ ਤੁਹਾਨੂੰ ਖਿਲਾਉਂਗੇ।
ਜਿਹਦੇ ਜੀਅ ਕਰਦਾ ਪੰਜੀਰੀ ਬਣਾ ਲਓ, ਜੀਅ ਕਰਦਾ ਪਿੰਨੀਆਂ ਬਣਾ ਲਓ, ਪਰ ਮੁੱਕਣੀ ਨਹੀਂ ਸਾਰਾ ਸਿਆਲਾ।
ਅੱਛਾ
ਤਾਂ ਹੀ ਬੇਬੇ ਦੀ ਖੁਰਾਕ ਤਾਂ ਹੀ ਹੈ, ਤਾਂ ਹੀ ਬੇਬੇ ਦੇ ਖੜੀ ਆ।
ਅੱਛਾ, ਪਿੰਨੀਆਂ 'ਚ ਕਿਆ ਕਿਆ ਪਾਉਂਦੇ ਤੇ?
ਦਾ ਪਾਉਂਦੇ ਤੇ ਬਦਾਮ ਪਾਉਂਦੇ ਤੇ ਕਾਜੂ ਪਾਉਂਦੇ ਤੇ ਫਿਰ ਮਗਜ ਪਾਉਂਦੇ ਤੇ ਸੋਏ ਜਵੈਣ ਪਾਉਂਦੇ ਤੇ।
ਅੱਛਾ, ਸੋਏ ਜਵੈਣ ਵੀ ਪਾਉਂਦੇ ਤੇ।
ਹਾਂਜੀ ਹਾਂਜੀ।
ਅੱਛਾ, ਘੇ ਦੇਸੀ।
ਤੁਸੀਂ ਸਿਆਲੇ ਵਿੱਚ ਆਇਓ ਫਿਰ ਤੁਹਾਨੂੰ ਖਿਲਾ ਦੂੰਗੇ।
ਆਉਂਗਾ ਮੈਂ ਜ਼ਰੂਰ ਹੁਣ ਤਾਂ।
ਹਾਂਜੀ ਹਾਂਜੀ ਹਾਂ, ਆਇਓ ਜ਼ਰੂਰ।
ਹੈਂ, ਹੁਣ ਤਾਂ ਪਿੰਨੀਆਂ ਬਣਾਉਣ ਵਾਲੀਆਂ ਬੇਬੇ ਘੱਟ ਰਹਿ ਗਈਆਂ ਤੇ ਤੁਸੀਂ ਬਣਾਉਂਦੇ ਹੋ, ਮੇਰੇ ਨੇੜੇ ਹੀ ਹੋ, Neholka ਮੈਨੂੰ ਕੋਈ ਦੂਰ ਨਹੀਂ ਹੈ।
ਹਾਂਜੀ ਹਾਂਜੀ ਹਾਂ, ਹਾਂਜੀ ਆਇਓ ਜ਼ਰੂਰ।
ਪਿੰਨੀਆਂ ਖਾਣ ਆਉਂਗਾ ਸਪੈਸ਼ਲ।
ਹਾਂ
ਲਓ ਜੀ ਸਰੋਤਿਓ, ਕਰਿਓ ਕਮੈਂਟ ਤੁਸੀਂ, ਤੁਹਾਡੀ ਨਾਨੀ, ਤੁਹਾਡੀ ਦਾਦੀ, ਤੁਹਾਡੀ ਮਾਂ ਪਿੰਨੀਆਂ ਬਣਾਉਂਦੀ ਸੀ ਤੇ ਉਹ ਪਿੰਨੀਆਂ ਪਿੰਨੀਆਂ ਦਾ ਦਾ ਵੀ ਲਾਉਣਾ ਪੈਂਦਾ ਸੀ। ਮੈਨੂੰ ਯਾਦ ਹੈ, ਸਾਡੀ ਨਾ ਦਾਦੀ ਬਣਾਉਂਦੀ ਸੀ ਪਿੰਨੀਆਂ, ਤੇ ਅਸੀਂ ਫਿਰ ਉਹਨਾਂ ਜਦੋਂ ਪਿੰਨੀਆਂ ਬਣਾ ਦੇਣੀਆਂ ਨਾ ਜੀ, ਇੱਕ ਵਾਰ ਤਾਂ ਉਹਨੇ ਕੀ ਕਰਨਾ ਵੀ ਸਾਰਿਆਂ ਨੂੰ ਜਿਹੜੀਆਂ ਜਿੰਨੀਆਂ ਆਉਂਦੀਆਂ ਵੰਡ ਕੇ ਦੇ ਦੇਣੀਆਂ।
ਹਾਂਜੀ। ਵੰਡ ਕੇ ਦੇ ਦੇਣੀਆਂ।
ਪਰ
ਪਿਛਲੇ ਦਾ ਬੁੜੇ ਦੇ ਦੇ ਕਰਦੇ ਵੰਡ ਕੇ ਵੀ ਚੱਲ ਨਿਆਣੇ ਖਾਣੇ ਵਾਲੇ ਹੁੰਦੇ ਸੀ, ਚੱਕ ਚੱਕ ਕੇ ਖਾਈ ਜਾਂਦੇ ਵੀ ਚੱਲ ਵੰਡ ਕੇ ਹੀ ਦੇ ਦੋ।
ਹਾਂਜੀ ਰਾਜਿੰਦਰ ਜੀ,
ਹੈਂ ਹਾਂਜੀ, ਅਸੀਂ ਹੁਣ ਉਰੇ ਨਹੀਂ ਅਸੀਂ ਕਦੀ ਵੰਡੀਆਂ।
ਹਾਂਜੀ ਹਾਂਜੀ
ਉਹਨਾਂ ਨੇ ਇੱਕ ਵਾਰੀ ਤਾਂ ਵੰਡੇ ਪਾ ਦੇਣੇ,
ਹਾਂ ਹਾਂਜੀ ਹਾਂਜੀ
ਹਾਂਜੀ ਹਾਂਜੀ
ਪਰ ਸਾਨੂੰ ਪਤਾ ਤਾਂ ਇੱਕ ਡੱਬਾ ਨਾ ਦਾਦੀ ਸਾਡੀ ਇੱਕ ਆਪਣੇ ਕੋਲ ਵੀ ਰੱਖ ਲਈ ਸੀ ਬਾਅਦ 'ਚ, ਉਹ ਦੱਸਦੀ ਨਹੀਂ ਸੀ ਸਾਰਿਆਂ ਨੂੰ, ਉਹਦਾ ਨਹੀਂ ਸੀ ਕਿਸੇ ਕੋਲ ਰਿਕਾਰਡ ਹੁੰਦਾ ਵੀ ਇਹਦੇ 'ਚ ਕਿੰਨੀਆਂ ਪਿੰਨੀਆਂ ਕਿਆ ਹੈ, ਨਾ ਕੋਈ ਉਹਨੂੰ ਪੁੱਛ ਸਕਦਾ ਸੀਗਾ।
ਹਾਂਜੀ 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 ਹਾਂਜੀ
ਉਹਨੇ ਨਾ ਜੀ ਉਹ ਇੱਕ ਬੜਾ ਸਾਰਾ ਮੈਨੂੰ ਯਾਦ ਹੈ ਡੱਬਾ ਉਹਨੇ ਰੱਖ ਲੈਣਾ ਵੱਖਰਾ, ਸਾਡੀਆਂ ਸਾਨੂੰ ਦੇਤੀਆਂ।
ਹਾਂਜੀ ਹਾਂਜੀ ਹਾਂਜੀ।
ਹੁਣ ਜਦੋਂ ਖਾਣੀਆਂ ਸ਼ੁਰੂ ਹੋ ਗਈਆਂ, ਹਾਂਜੀ,
ਹਾਂਜੀ,
ਜਾਂ ਮੁੱਕ ਜਾਣੀਆਂ ਫਿਰ ਉਹ ਦਾਦੀ ਨੇ ਆਪਣੀਆਂ ਦੇ ਦੇਣੀ,
ਚਾਚੀਆਂ ਚਾਚੀਆਂ ਤਾਈਆਂ ਜਦੋਂ ਸਾਡੀਆਂ ਮੁੱਕ ਗਈਆਂ ਸਾਰਿਆਂ ਦੀਆਂ,
ਫਿਰ ਦਾਦੀ ਨੂੰ ਉਹ ਦੇ ਦੇਣੀਆਂ, ਫਿਰ ਦਾਦੀ ਨੂੰ ਉਹ ਦੇ ਦੇਣੀਆਂ ਡੱਬੇ ਉਹਨਾਂ ਨੇ
ਹਾਂਜੀ, ਨਹੀਂ ਨਹੀਂ ਫਿਰ ਉਹ ਉਹ ਦਾ ਲੱਗਦਾ ਤਾਂ ਹੁਣ ਇਹ ਸਮਝ ਗਏ।
ਯਾਰ ਚੋਰੀ ਛਿਪੇ ਦਾ ਲਾ ਦੇਣਾ ਜੀ। ਚੋਰੀ ਛਿਪੇ ਕੱਢ ਲਿਆਉਣੀ।
ਉਹ ਉਹ ਬੜੇ ਸੋਹਣੇ ਸਮੇਂ ਸੀ ਮਾਤਾ ਜੀ, ਹੈ ਨਾ ਉਹ?
ਹਾਂਜੀ ਹਾਂਜੀ, ਬਹੁਤ ਸੋਹਣੇ ਸਮੇਂ ਤੇ।
ਹੈਂ,
ਹਾਂਜੀ, ਕੰਮ ਕਰਦੇ ਵੀ ਥੱਕਦੇ ਹੁਣ ਤੇ ਜਦੋਂ ਆਏ ਹੁੰਦਾ ਵੀ ਥੱਕ ਗਏ ਅਸੀਂ।
ਅੱਛਾ,
ਜਦ ਨੂੰ ਸਵੇਰ ਦਾ ਕਰਨਾ, ਇਹਨਾਂ ਨੂੰ ਸ਼ਾਮ ਦੇ ਕੱਖ ਕੰਡਿਆਂ ਦਾ ਹੋ ਜਾਣਾ।
ਹਾਂ,
ਮੈਸਾਂ ਚੋਣੇ ਦਾ ਹੋ ਜਾਣਾ ਟਾਈਮ, ਤਿੰਨ ਤਿੰਨ ਮੈਸਾਂ ਰੱਖੀਆਂ ਮੈਂ ਐਨ।
ਅੱਛਾ।
ਜਾਂ ਦੁੱਧ ਵੀ ਨਹੀਂ ਤੇ ਪਾਉਂਦੇ।
ਜਦ ਖਲ ਵੜੇਵੇਂ ਵੀ ਪਾਉਂਦੇ ਹੁੰਦੇ ਤੇ ਮੈਸਾਂ ਨੂੰ?
ਹਾਂਜੀ ਹਾਂ, ਤਾਂ ਹੀ ਤਾਂ ਕਹਿੰਦੀ ਕਪਾਹ ਵੇਲ ਕਾ ਤੜਕੇ ਨੂੰ ਕਪਾਹ ਵੇਲ ਕਾ ਅੱਧੀ ਕਿੱਲੋ ਬੜੇਵੇਂ ਕੱਢ ਕੇ ਰਿੰਨਕ ਨੇ ਧਰ ਦੇਣੇ, ਦਲੀਆ ਪਾ ਦੇਣੇ ਵਿੱਚ, ਖਲ ਪਾ ਦੇਣੀ ਵਿੱਚ, ਬੜੇਵੇਂ ਪਾ ਦੇਣੇ।
ਲੈ ਇੰਨਾ ਕੁਛ।
ਹਾਂਜੀ ਹਾਂਜੀ, ਅਜੇ ਕੁੱਕੜੀਆਂ ਵੀ ਆਪਣੇ ਹੱਥਾਂ ਨਾਲ ਕੁੱਟੀਆਂ।
ਕੁੱਕੜੀਆਂ?
ਕੁੱਕੜੀਆਂ ਆਪਣੇ ਹੱਥਾਂ ਨਾਲ ਕੁੱਟੀਆਂ।
ਆ ਸ਼ਹਿਰੀਆਂ ਨੂੰ ਕੁੱਕੜੀਆਂ ਦਾ ਪਤਾ ਨਹੀਂ ਹੈਗਾ, ਕੁੱਕੜੀਆਂ ਸਮਝਦੇ ਨੇ ਸ਼ਾਇਦ ਮੁਰਗੀਆਂ ਨੂੰ ਕੁੱਕੜੀਆਂ ਕਹਿੰਦੇ ਨੇ।
ਹਾਂ, ਛੱਲੀਆਂ ਕਹਿੰਦੇ ਆ, ਹੁਣ ਛੱਲੀਆਂ ਕਹਿੰਦੇ ਆ।
ਤੁਸੀਂ ਲਓ ਜੀ, ਕੁੱਕੜੀਆਂ ਛੱਲੀਆਂ ਨੂੰ ਕਹਿੰਦੇ ਆ।
ਆਪਾਂ ਕੁੱਕੜੀਆਂ ਕਹਿੰਦੇ ਤੇ ਹੁਣ ਛੱਲੀਆਂ ਕਹਿੰਦੇ ਆ।
ਅੱਛਾ, ਕੁੱਕੜੀਆਂ ਕੁੱਟਣੀਆਂ।
ਹਾਂਜੀ ਹਾਂਜੀ ਹਾਂ।
ਉਹ ਕਾਹਦੇ ਵਾਸਤੇ ਕੁੱਟਣੀਆਂ?
ਏਦਾਂ ਦਾਣੇ ਕੱਢਣੇ ਵਾਸਤੇ ਗੁੱਲੇ ਜੁਦੇ ਕੱਢ ਦੇਣੇ, ਏਦਾਂ ਮੱਕੀ ਆਪਣੀ ਕੱਢ ਲੈਣੀ।
ਅੱਛਾ, ਦਾਣੇ ਕੱਢਣ ਨੂੰ। ਉਹ ਤੁੱਕੇ ਤੁੱਕੇ ਜਿਹੜੇ ਵਿੱਚ ਤੇ ਨਿਕਲਦੇ ਤੇ ਉਹ ਵੀ ਵਰਤੇ ਜਾਂਦੇ ਤੇ ਕਿਤੇ?
ਉਹ ਜਾਲ ਲੈਂਦੇ ਤੇ।
ਉਹਨਾਂ ਨੂੰ ਗੁੱਲੇ ਕਹਿੰਦੇ ਤੇ?
ਗੁੱਲੇ ਕਹਿੰਦੇ, ਹਾਂਜੀ।
ਉਹਨਾਂ ਨੂੰ ਜਾਲਣ ਦੇ ਕੰਮ ਆ ਜਾਂਦੇ ਤੇ, ਉਹ ਵੀ ਰੱਖ ਲੈਂਦੇ ਤੇ।
ਉਹ ਜਾਲ ਲੈ ਕਰਦੇ ਚੁੱਲ੍ਹੇ ਤੇ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਕੁੱਕੜੀਆਂ ਕਹਿੰਦੇ ਜੀ ਛੱਲੀਆਂ ਨੂੰ। ਹਾਂਜੀ, ਮੱਕੀ।
ਹਾਂਜੀ, ਮੱਕੀ ਮੱਕੀ ਪਿਹਾ ਲੈਣੀ ਆਪਣੀ ਕੱਢ ਕਾ, ਗੁੱਲੇ ਜਾਲ ਲੈਣੇ।
ਮੱਕੀ ਦੀ ਫਸਲ ਜਿਹੜੀ ਹੈ। ਅੱਛਾ।
ਹਾਂਜੀ ਹਾਂਜੀ ਹਾਂਜੀ।
ਗੁੱਲੇ ਜਾਲ ਲੈਣੇ। ਵਾਹ ਜੀ ਵਾਹ। ਅੱਛਾ, ਜਿਹੜੀ ਕਪਾਹ ਸੀ ਫਿਰ ਉਹ ਕਿੱਥੇ, ਆਪਣੇ ਇੱਧਰ ਵੀ?
ਕਪਾਹ ਖੇਤਾਂ 'ਚ ਖੜੀ ਹੁੰਦੀ ਸੀ, ਉਹ ਚੁੱਕਾ ਲਿਆਉਣੀ ਪੰਜਵੇਂ ਦਿਨ, ਤੀਆ ਦਿਨ ਚੁਗਣੀ ਉਹ।
ਇੱਧਰਲੇ ਪਾਸੇ ਖੇਤਾਂ 'ਚ, ਆਪਣੇ ਖੇਤਾਂ 'ਚ ਵੀ?
ਇੱਧਰ ਆਪਣੇ ਖੇਤ ਜਿੱਥੇ ਤੁਸੀਂ ਉਹ ਲਾਉਂਦੇ ਤੇ ਇੱਧਰ ਬਣਾਈ ਮੂਵੀ, ਇੱਥੇ ਖੇਤ ਆ ਸਾਡਾ ਇੱਕ।
ਹਾਂ। ਅੱਛਾ, ਉਰੇ ਵੀ ਉਰੇ ਵੀ ਕਪਾਹ ਬੀਜੀ ਹੈ ਤੁਸੀਂ?
ਹਾਂਜੀ ਹਾਂ, ਉਰੇ ਕਪਾਹ ਬੀਜੀ ਹੁੰਦੀ।
ਹੁਣ ਤਾਂ ਕੋਈ ਬੀਜਦਾ ਨਹੀਂ ਨਾ ਆਲੇ ਦੁਆਲੇ ਕਪਾਹ?
ਹਾਂਜੀ ਹਾਂਜੀ ਹਾਂਜੀ।
ਜਦ ਬੀਜਦੇ ਤੇ ਕਪਾਹ?
ਹਾਂਜੀ ਹਾਂਜੀ, ਕਪਾਹ ਬੀਜਦੇ ਤੇ ਕਪਾਹ ਚੁੱਕਾ ਲਿਆਉਣੀ ਤੀਆ ਦਿਨ।
ਅੱਛਾ।
ਹਾਂਜੀ ਹਾਂਜੀ, ਚਿੱਟੇ ਚਿੱਟੇ ਫੁੱਲ ਆਉਂਦੇ ਤੇ, ਹਾਂਜੀ ਹਾਂ।
ਉਹ ਚਿੱਟਾ ਚਿੱਟਾ ਜਿਹਾ ਫੁੱਲ ਆਉਂਦਾ ਤੁਹਾਨੂੰ? ਉਹ ਬੜੇਵੇਂ ਵੀ ਕਪਾਹ ਵਿੱਚ ਤੇ ਨਿਕਲਦੇ ਤੇ?
ਹਾਂਜੀ ਹਾਂਜੀ, ਕਪਾਹ ਤੇ ਨਿਕਲਦੇ ਤੇ ਬੇਲਦੇ ਤੇ ਆਏਂ ਲਾਉਣੀ ਫੁੱਟੀ, ਆਏਂ ਗੇੜਨੀ ਬੇੜਨੀ।
ਉਹ ਉਹ ਵੇਲਣਾ ਹੁੰਦਾ ਤਾਂ ਉਹ ਕਪਾਹ ਦਾ?
ਹਾਂ, ਵੇਲਣਾ ਹੁੰਦਾ ਤਾਂ, ਹਾਂਜੀ। ਹਾਂਜੀ।
ਕਿ ਕਿੱਦਾਂ ਕਿੱਦਾਂ ਕਿਆ?
ਲੱਕੜੀ ਦਾ ਵੇਲਣਾ ਹੁੰਦਾ ਤਾਂ, ਲੱਕੜੀ ਦਾ ਲੱਕੜੀ ਦਾ ਵੇਲਣਾ ਹੁੰਦਾ ਤਾਂ ਉਹ ਮੂਹਰਾ ਵੇਲਣੀ ਜਿਹੀ ਹੁੰਦੀ ਤੇ ਉਹਦੇ ਵਿੱਚ ਫਸਾ ਦੇਣੇ, ਆਏਂ ਗੇੜ ਗੇੜ ਕੇ ਕੱਢੀ ਜਾਣੇ, ਬੜੇ ਮੂਹਰੇ ਗਿਰੀ ਜਾਣੇ।
ਲੱਕੜੀ ਦਾ ਵੇਲਣਾ ਹੁੰਦਾ ਤਾਂ ਫਿਰ? ਅੱਛਾ, ਬੜੇਵੇਂ ਬਣੀ ਜਾਣੇ।
ਹਾਂਜੀ, ਮੂਹਰੇ ਗਿਰੀ ਜਾਣੇ ਉਹ, ਫਿਰ ਮੈਂ ਸਾਨੂੰ ਉਬਾਲ ਕੇ ਰਿੰਨ ਕੇ ਪਾਉਣੇ। ਹੁਣ ਤਾਂ ਇਹ ਬੱਚਿਆਂ ਨੂੰ ਆਏ ਵੀ ਨਹੀਂ ਪਤਾ ਵੀ ਕਪਾਹ ਕਿਆ ਹੁੰਦੀ ਆ। ਹੁਣ ਦੇ ਬੱਚਿਆਂ ਨੂੰ ਨਹੀਂ ਪਤਾ ਹੈਗਾ ਵੀ ਕਪਾਹ ਕਿਆ ਹੁੰਦੀ ਆ।
ਹਾਂ ਹਾਂ, ਬੜੇਵੇਂ ਤਾਂ ਦੂਰ ਦੀ ਗੱਲ ਰਹਿ ਗਈ।
ਹਾਂਜੀ ਹਾਂ, ਬੜੇ ਦੂਰ ਦੀ ਗੱਲ ਹੈਗੀ। ਹਾਂਜੀ
ਉਹ ਐਂ ਵੀ ਕਹਿੰਦੇ ਹੁੰਦੇ ਤੇ ਨਾ ਵੀ ਕਈ ਵਾਰੀ ਕਿਸੇ ਨੂੰ ਕਹਿ ਦਿੰਦੇ ਤੇ ਵੀ ਤੈਂ ਵਿੱਚ ਤੇ ਬੜੇਵੇਂ ਲੈਣੇ ਆ, ਕੋਈ ਗੱਲ ਹੈ ਰਾਜਵਿੰਦਰ?
ਹਾਂਜੀ ਹਾਂਜੀ
ਹਾਂਜੀ ਹਾਂਜੀ,
ਹੈ?
ਹਾਂਜੀ।
ਇਹ ਕਹਾਵਤ ਬਣੀ ਹੋਈ ਸੀ, ਜੇ ਕੋਈ ਵਿੱਚ ਬੋਲਦਾ
ਹਾਂ, ਕਹਾਵਤ ਹੁੰਦੀ ਸੀ,
ਹਾਂ।
ਤਾ ਤਾਂ ਉਹਨੂੰ ਕਈ ਵਾਰ ਰੋਕ ਦਿੰਦੇ ਤੇ ਵੀ ਤੈਂ ਕਿਆ ਬੜੇ ਵੇਲਣੇ ਆ।
ਕਹਾਵਤ ਹੁੰਦੀ ਸੀ। ਹਾਂ, ਕਹਾਵਤ ਹੁੰਦੀ ਸੀ, ਹਾਂਜੀ।
ਹਾਂਜੀ
ਅੱਛਾ, ਉਹ ਉਹ ਬੜੇਵੇਂ ਫਿਰ ਤੁਸੀਂ ਉਹ ਬੜੇਵੇਂ ਫਿਰ ਮੈਸਾਂ ਨੂੰ ਕਿੱਦਾਂ ਦੇਣੇ, ਕਿਸ ਰੂਪ ਚ?
ਵਿੱਚ ਦਲੀਆ ਪਾ ਦੇਣਾ, ਕਣਕ ਦਾ ਦਲਾ ਖਾ, ਵਿੱਚ ਸਰ੍ਹੋਂ ਦੀ ਖਲ ਪਾ ਦੇਣੀ, ਹਾਰੇ ਦੇ ਵਿੱਚ ਧਰ ਦੇਣਾ ਰਿੱਝਣਾ।
ਅੱਛਾ। ਅੱਛਾ।
ਹਾਂਜੀ, ਉਹ ਰਿੱਝ ਜਾਣਾ ਜਦ ਐਨ, ਫਿਰ ਤਸਲਿਆਂ ਵਿੱਚ ਪਾ ਕੇ ਮੈਂ ਧਰ ਦੇਣਾ। ਦੁੱਧ ਬਹੁਤ ਦਿੰਦੀ ਹੈ ਤੇ ਉਹ ਉਹ ਪਾ ਕੇ।
ਅੱਛਾ, ਬ- ਬੜੇਵੇਂ ਵਾਲਾ ਦਲੀਆ ਖਾ ਕੇ।
ਹਾਂਜੀ ਹਾਂਜੀ, ਦੁੱਧ ਬਹੁਤ ਦੇਣਾ, ਬੜੇਵੇਂ ਬਹੁਤ ਪਾ ਕੇ ਦੇ ਜਦ ਸਾਤੇ ਦੇ ਬੜੇਵੇਂ ਮੁੱਲ ਲੈਣੇ ਨੂੰ ਵੀ।
ਅੱਜ ਕੱਲ੍ਹ ਪਾਉਂਦੇ ਬੜੇਵੇਂ?
ਹਾਂਜੀ ਹਾਂਜੀ, ਪਾਉਂਦੇ ਆ, ਅਸੀਂ ਤਾਂ ਹੁਣ ਵੀ ਲਿਆਉਂਦੇ
ਹਾਂਜੀ, ਪਾਉਂਦਾ ਜੀ ਬੜੇ ਮੈਂ ਅੱਜ ਕੱਲ੍ਹ। ਹਾਂ,
ਜਾਣੇ
ਆ।
ਹੁਣ ਨਾ ਜੀ,
ਹੁਣ।
ਹਾਂਜੀ
ਹੁਣ ਫੀਡਾਂ ਲੱਗ ਗਈ ਬਣ, ਫੀਡਾਂ ਦੇ ਵਿੱਚ ਮਿਕਸ ਆਉਂਦੇ ਆ ਜੀ ਹੁਣ ਤਾਂ ਸਾਰਾ ਕਾਸੀ ਦਾ ਨਹੀਂ, ਮਤਲਬ ਚਾਟ ਲੱਗ ਗਈ ਬਣਨ ਕਿਸਮ ਦਾ।
ਹਾਂਜੀ, ਹੁਣ ਤਾਂ ਪਿਹਾ ਕੇ ਹੀ ਪਾ ਦਿੰਦੇ ਆ।
ਅੱਛਾ ਅੱਛਾ।
ਹਾਂ ਜੀ ਹਾਂ, ਉਹ ਮਤਲਬ ਚਾਲੀ ਕਿਲੋ ਅਨਾਜ ਜੀ,
ਜਦ ਰਿੰਨ ਕਾ ਪਾਉਂਦੇ ਤੇ ਜਦ।
ਹਾਂ ਹਾਂ
ਚਾਲੀ ਕਿਲੋ ਖਲਾਂ ਤੇ ਬਾਕੀ ਨੂਣ, ਹੋਰ ਸੋਡਾ, ਸੀਰਾ, ਇਹ ਪਾ ਕੇ ਹੁਣ ਫੀਡ ਲੱਗ ਗਈ ਬਣਨ ਕਿਸਮ ਦੀ।
ਹਾਂ। ਅੱਛਾ, ਇਹ ਫਿਰ ਅ, ਉੱਥੋਂ ਚੱਕੀਆਂ ਤੋਂ ਮਿਲ ਜਾਂਦੀ ਹੈ?
ਹਾਂ, ਇਹ ਮਤਲਬ ਨਾ ਇਹ ਅਲੱਗ ਅਲੱਗ ਜੀ ਫੀਡ ਵਾਲੇ ਉਹ ਕਾਰਖਾਨੇ ਜੀ।
ਕਾਰਖਾਨੇ ਵੱਖਰੇ ਲੱਗ ਗਏ।
ਹਾਂਜੀ ਹਾਂ, ਉਹਨਾਂ 'ਚੋਂ ਜਾ ਕੇ ਤੁਸੀਂ ਜੋ ਜੋ ਪਵਾਉਣਾ ਉਹ ਆਪਣਾ ਪਵਾ ਕੇ ਤੁਹਾਡੀ ਬਣ ਕੇ ਆ ਜਾਣੀ ਜੀ ਉਹ।
ਤੁਹਾਡੇ ਟਾਈਮ ਤਾਂ ਘਰੇ ਬਣਾ ਲੈਂਦੇ ਤੇ ਨਾ।
ਹਾਂਜੀ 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 ਹਾਂ, ਦਲੀਆ ਚੱਕੀ ਪਰ ਦਲਾ ਲਿਆਉਣਾ, ਬਸ ਬੜੇ ਐਵੇਂ ਆਪਣੇ ਘਰ ਦੇ ਕੱਢ ਲੈਣੇ।
ਅੱਜ ਕੱਲ੍ਹ ਤਾਂ ਫੈਕਟਰੀਆਂ 'ਚ ਬਣਨ ਲੱਗ ਗਈ। ਹਾਂ। ਅੱਛਾ।
ਹਾਂਜੀ, ਖਲ ਆਪਣੀ ਸਰ ਸਰੋਂ ਦੀ ਹੋ ਜਾਂਦੀ ਸੀ ਖਲ, ਜੇ ਘੱਟ ਵੱਧਦਾ ਤਾਂ ਮੁੱਲ ਲੈ ਆਓ। ਹਾਂਜੀ ਹਾਂਜੀ
ਠੀਕ ਹੋ ਗਿਆ।
ਬਸ ਪਹਿਲਾਂ ਤਾਂ ਇਹ ਤਿੰਨੇ ਚੀਜ਼ਾਂ ਪਾਏ ਕਰਦੇ ਤੇ ਜੀ,
ਹਾਂਜੀ।
ਅੱਛਾ।
ਬੜੇਵੇਂ ਹੁੰਦੇ ਤੇ ਖ- ਸਰ੍ਹੋਂ ਦੀ ਖਲ ਹੁੰਦੀ ਤੀ ਜੀ, ਇਹ ਆ ਦਲੀਆ ਹੁੰਦਾ ਤਾ ਜੀ।
ਹਾਂ, ਦਲੀਆ।
ਬਸ ਇਹ ਤਿੰਨ ਚੀਜ਼ਾਂ ਨੇ ਕਿ ਮੈਸਾਂ ਨੂੰ ਪਾਏ ਕਰਦੇ ਤੇ ਕੋਈ ਕਦੀ ਦਵਾਈ ਨਹੀਂ ਪਾਈ ਮੈਸਾਂ ਨੂੰ, ਕਦੀ ਕੁਛ ਨਹੀਂ ਪਾਇਆ ਜੀ।
ਹਾਂ
ਅੱਛਾ।
ਸਾਡੇ ਕੋਲ ਬਹੁਤ ਟੌਪ ਦੀਆਂ ਮੈਸਾਂ ਹੁੰਦੀਆਂ ਤੀਆਂ।
ਹਾਂ।
ਆਹ ਹੁਣ ਨਦੀ 'ਚ ਅਸੀਂ ਅ, ਚੁਗਣੀਆਂ ਛੱਡ ਦੇਣੀਆਂ ਜਾ ਕੇ, ਸ਼ਾਮ ਨੂੰ ਆ ਜਾਣਾ ਮੈਸਾਂ ਨੂੰ।
ਹਾਂ, ਸ਼ਾਮ ਨੂੰ ਆਏ ਕਰਦੇ ਤੇ।
ਅੱਛਾ, ਤੁਸੀਂ ਬੱਕਰੀਆਂ ਦੀ ਗੱਲ ਕਰੀ ਤੀ, ਬੱਕਰੀਆਂ ਕਿੰਨੀਆਂ ਰੱਖੀਆਂ ਤੀਆਂ?
ਬੱਕਰੀਆਂ ਮੇਰੇ ਪਿਓ ਕਾ ਹੁੰਦੀਆਂ ਤੀਆਂ ਬੱਕਰੀਆਂ, ਦੋ ਬੱਕਰੀਆਂ ਹੁੰਦੀਆਂ ਤੀਆਂ।
ਉਹ ਕਿੰਨੀਆਂ ਤੀਆਂ? ਅੱਛਾ।
ਹਾਂਜੀ, ਇੱਕ ਬੱਕਰੀ ਤਿੰਨ ਕਿੱਲੋ ਦੁੱਧ ਉਹ ਟਾਈਮ, ਤਿੰਨ ਕਿੱਲੋ ਦੁੱਧ ਉਹ ਟਾਈਮ ਦਿੰਦੀ ਸੀ। ਅਸੀਂ ਬਾਹਰ ਲੈ ਜਾਣਾ ਚਾਰਨੇ ਨੂੰ, ਛੋਲੇ ਹੋਏ ਕਹਿੰਦੇ ਨੇ ਬਹੁਤ, ਉੱਥੇ ਟਾਂਟਾ ਚੁਗਣੀਆਂ, ਟਾਂਟਾ ਚੁੱਕ ਕੇ ਬੱਕਰੀ ਨੂੰ ਖਿਲਾ ਲਿਆਉਣੀਆਂ।
ਅੱਛਾ।
ਹਾਂ, ਉਹ ਦੁੱਧ ਬਹੁਤ ਦਿੰਦੀ ਤੀ।
ਅੱਛਾ।
ਹਾਂਜੀ, ਅਸੀਂ ਦੋ ਤਿੰਨ ਬੰਦੇ ਆਪਣੇ ਘਰ ਦੇ ਦੁੱਧ ਬੱਕਰੀ ਦਾ ਹੀ ਪੀਂਦੇ ਤੇ। ਮੈਂ ਬੱਕਰੀ ਦਾ ਦੁੱਧ ਜ਼ਿਆਦਾ ਪੀਤਾ ਵਾ,
ਤਾਂ ਹੀ ਫਿੱਟ ਆ ਤੁਸੀਂ, ਕਾਇਮ ਹੈ।
ਬਹੁਤ ਪੀਤਾ ਦੁੱਧ ਬੱਕਰੀ ਦਾ।
ਅੱਛਾ।
ਹਾਂ, ਹਾਂਜੀ, ਚਾਰ ਕਾ ਲਿਆਉਣਾ ਬੱਕਰੀਆਂ ਨੂੰ।
ਅੱਛਾ।
ਹਾਂਜੀ, ਫਿਰ ਮੈਂ ਘਰਦਿਆਂ ਨੂੰ ਲੜਤ ਕਰਦੀ ਦੀ ਬਾਈ, ਫਿਰ ਮੈਂ ਕਿਹਾ ਬੱਕਰੀਆਂ ਚਾਰਨੇ ਨੂੰ ਕੱਖ ਵੱਢਣੇ ਨੂੰ ਰੱਖੀ ਵੀ ਮੈਂ ਪੜ੍ਹਾਈ ਨਹੀਂ ਤੁਸੀਂ।
ਉਹ
ਉਹ ਕਹਿੰਦੇ ਵੀ ਜਦ ਅਸੀਂ ਤੁਹਾਨੂੰ ਪੜ੍ਹਾਉਂਦੇ ਤੇ ਜਾਂ ਤੁਸੀਂ ਪੜ੍ਹਦੇ ਨਹੀਂ ਤੇ ਭੱਜੇ ਆਉਂਦੇ ਤੇ।
ਜਦ ਤੱਕ ਸਕੂਲ ਤੇ ਭੱਜ ਜਾਂਦੇ ਤੇ ਤੁਸੀਂ ਤੁਸੀਂ ਆਪੇ ਕਿਹਾ ਤਾਂ,
ਬਹੁਤ ਵਾਰੀ ਬਹੁਤ ਵਾਰੀ ਭੱਜ ਕੇ ਆਏ ਆ।
ਤੁਸੀਂ ਉਹ ਦੱਸਿਆ ਤਾ ਵੀ ਚਾਚਾ ਛੱਡ ਕੇ ਆਂਦਾ ਤਾ।
ਚਾਚਾ ਚੱਲ ਉਹਨਾਂ ਨੇ ਮਾਸਟਰਾਂ ਨੇ ਸਾਡੇ ਨਾਲ ਬੰਦੇ ਮੁੰਡੇ ਲਾ ਦੇਣੇ, ਅਸੀਂ ਗਾਹਾਂ ਜਾ ਕੇ ਡਲੇ ਚੱਕਣੇ ਵੀ ਆਓ ਤੁਸੀਂ ਇੱਧਰ ਆਓ, ਨਿਕਲੇ ਇੱਧਰ ਵੀ ਆਓ ਤੁਸੀਂ ਗਾਹਾਂ ਤਾਂ ਆਓ ਤੁਸੀਂ ਭੰਨੂਗੇ ਤੁਹਾਨੂੰ ਫੜ ਕੇ ਮੁੜ ਜਾਂਦੇ ਤੇ ਬੱਚੇ ਉੱਕਣੇ।
ਅੱਛਾ। ਉਹ ਸਮੇਂ ਵਧੀਆ ਸੀ, ਹਨਾ?
ਹਾਂਜੀ ਹਾਂ, ਬਹੁਤ ਕੰਮ ਕਰਿਆ ਆ, ਹੁਣ ਨਹੀਂ ਹੁੰਦਾ ਹੈਗਾ।
ਚਲੋ ਕਰ ਲਿਆ, ਉਹ ਸਮਾਂ ਸੀਗਾ, ਉਹਦੇ 'ਚ ਤੁਸੀਂ ਬਹੁਤ ਕੰਮ ਕਰ ਲਿਆ।
ਹਾਂਜੀ ਹਾਂ, ਕੰਮ ਬਹੁਤ ਕਰਿਆ। ਪਹਿਲਾਂ ਪਿਓ ਕੇ ਘਰ ਬਹੁਤ ਕੰਮ ਕਰਿਆ, ਫਿਰ ਇੱਥੇ ਆ ਕੇ ਬਹੁਤ ਕਰਿਆ। ਹਾਂਜੀ,
ਹੂੰ। ਕੋਈ ਗੱਲ ਰਹਿ ਗਈ?
ਠੀਕ ਹੈ ਬਸ ਹੁਣ ਨਹੀਂ, ਹੁਣ ਤਾਂ ਕੋਈ ਨਹੀਂ, ਹੁਣ ਤਾਂ ਕੋਈ ਨਹੀਂ, ਜਾਂ ਫਿਰ ਯਾਦ ਕਰ ਲੂੰ ਜਦੋਂ ਸਿਆਲੇ ਮੈਂ ਪਿੰਨੀਆਂ ਖਾਣ ਆਉਂਗੇ।
ਰਹਿ ਗਈ ਕੋਈ ਗੱਲ? ਸਭ ਦੀ ਹੋ ਗਈਆਂ। ਹਾਂ, ਪਿੰਨੀਆਂ ਖਾਣ ਆਊਂਗਾ, ਪਿੰਨੀਆਂ ਤਾਂ ਮੈਂ ਪੱਕਾ ਖਾਣ ਆਊਂਗਾ। ਹੈਂ, ਪਿੰਨੀਆਂ ਖਾਣ ਤਾਂ ਮੈਂ ਤੁਹਾਡੇ ਲਵੇ ਹੀ ਹੈ, ਨੇੜੇ ਹੀ ਹੈ, ਪਿੰਨੀਆਂ ਖਾਣ ਆਊਂਗਾ ਤੁਹਾਡੇ ਕੋਲ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ,
ਦੀਵਾਲੀ ਦੇ ਬਾਅਦ ਪਿੰਨੀਆਂ ਬਣਨੀਆਂ ਸ਼ੁਰੂ ਹੋ ਜਾਣੀਆਂ ਜੀ।
ਹਾਂਜੀ, ਦੀਵਾਲੀ ਤੋਂ
ਅੱਛਾ।
ਹਾਂ ਜੀ ਹਾਂ, ਬਸ ਫਿਰ ਅਸੀਂ ਛੇ ਮਹੀਨੇ ਪਿੰਨੀਆਂ ਹੀ ਖਾਈ ਜਾਣੇ ਜੀ।
ਬਾਅਦ ਬਣਾ ਲੈਣੀ ਆ।
ਫਿਰ ਅਸੀਂ ਸੁਬਾਹ ਚਾਹ ਨੂੰ, ਚਾਹ ਨਾਲ ਨਾ ਜੀ
ਫਿਰ ਸਾਰੇ ਸਿਆਲ ਪਿੰਨੀਆਂ ਹੀ ਖਾਈ ਜਾਣੀਆਂ।
ਹਾਂ।
ਬਿਸਕੁਟ ਵਗੈਰਾ ਵਗੈਰਾ ਕੁਛ ਨਹੀਂ ਲੈਣਾ ਫਿਰ। ਬਸ ਫਿਰ ਇੱਕ ਇੱਕ ਪਿੰਨੀ ਸਾਰਿਆਂ ਨੂੰ ਸੁਬਾਹ, ਨਾਲੇ ਨਾਸ਼ਤਾ ਹੋ ਜਾਂਦਾ ਜੀ, ਨਾਲੇ ਆਪਣਾ ਗੁਜ਼ਾਰਾ ਜਿਹਾ ਹੋ ਜਾਂਦਾ।
ਅੱਛਾ।
ਚਲੋ ਫਿਰ ਰੋਟੀ ਜਦ ਮਰਜ਼ੀ ਖਾ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ।
ਹਾਂਜੀ,
ਹਾਂਜੀ, ਤੁਹਾਨੂੰ ਕੈਸਾ ਲੱਗਿਆ?
ਬਹੁਤ ਸੋਹਣਾ ਲੱਗਿਆ ਜੀ।
ਹਾਂਜੀ, ਚੰਗਾ ਲੱਗਿਆ।
ਹਾਂਜੀ, ਬਹੁਤ ਸੋਹਣਾ ਲੱਗਿਆ।
ਸਾਰਿਆਂ ਨੂੰ ਚੇਤੇ ਕਰ ਲਿਆ, ਭੈਣਾਂ ਨੂੰ ਚੇਤੇ ਕਰ ਲਿਆ, ਭਾਈ ਨੂੰ, ਚਾਚੇ ਨੂੰ, ਚਾਚੀ ਨੂੰ।
ਹਾਂਜੀ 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 ਹਾਂ, ਸਾਨੂੰ ਭੈਣਾਂ ਨੂੰ ਚੇਤਾ ਕਰ ਲਿਆ, ਭਾਈ ਨੂੰ ਚੇਤੇ ਕਰ ਲਿਆ। ਹਾਂਜੀ ਹਾਂਜੀ ਹਾਂਜੀ
ਉਹ ਪੰਡਾਂ ਵਾਲੀਆਂ ਗੱਲਾਂ, ਪੰਡਾਂ ਲੈ ਕੇ ਆਉਂਦੇ ਸੀਗੇ।
ਹਾਂਜੀ ਹਾਂਜੀ। ਹੋਰ ਤਿੰਨ ਤਿੰਨ ਪੰਡਾਂ ਤਿੰਨ ਤਿੰਨ ਜਣਿਆਂ ਨੂੰ ਚੁਕਾਉਣੀ ਪੰਡ, ਤਿੰਨ ਤਿੰਨ ਜਣਿਆਂ ਨੂੰ।
ਹਾਂਜੀ, ਕਪਾਹ ਬੀਜਦੇ ਤੇ। ਹਾਂ।
ਆ ਉਰਾ ਹੁਣ ਇੱਕ ਬੁਰਾ ਮਰਿਆ ਹੁਣ, ਉਹ ਮੈਨੂੰ ਹੁਣ ਵੀ ਕਹਿੰਦੇ ਨਾ, ਜੇ ਤੇਰੇ ਮੁੰਡੇ ਤੇਰੇ ਬਹੂ ਤੈਨੂੰ ਗਲਤ ਕਹਿੰਦੀਆਂ ਨਾ, ਤਾਂ ਮੇਰੇ ਸਾਹਮਣੇ ਗੱਲ ਕਰਾ ਦੀ, ਮੈਂ ਇਹਨਾਂ ਨੂੰ ਕਹੂੰਗਾ ਵੀ ਤਿੰਨ ਤਿੰਨ ਜਣੇ ਪੰਡ ਚੁਕਾਉਂਦੇ ਤੇ ਇਹਨੂੰ ਆਏ ਮੈਂ ਸਾਨੂੰ ਕੱਖ ਪਾਉਂਦੀ ਤੇ ਲਿਆ ਲਿਆ ਕੇ ਇਹਨੂੰ ਇਹਨੂੰ ਕੁਛ ਨਾ ਕਿਹੋ।
ਹਾਂ ਹਾਂ। ਅੱਛਾ ਅੱਛਾ, ਬੱਕਰੀਆਂ ਵੀ ਚੇਤੇ ਆ ਗਈਆਂ।
ਉਹ ਹੁਣ ਹੀ ਮਰਿਆ। ਹਾਂਜੀ, ਬੱਕਰੀਆਂ ਵੀ ਚੇਤੇ ਆ ਗਈਆਂ।
ਤੁਸੀਂ ਦੁੱਧ ਪੀਤਾ ਬੱਕਰੀਆਂ ਦਾ?
ਹਾਂਜੀ, ਬੱਕਰੀਆਂ ਦੁੱਧ ਬਹੁਤ ਪੀਤਾ।
ਪਹਿਲਾਂ ਪਿੰਡਾਂ 'ਚ ਨਾ ਜੀ ਹਰ ਇੱਕ ਬੰਦੇ ਕੋਲ ਇੱਕ ਇੱਕ ਦੋ ਦੋ ਬੱਕਰੀਆਂ, ਮੁਰਗੇ
ਬੱਕਰੀ ਜ਼ਰੂਰ ਹੁੰਦੀ ਸੀ, ਬੱਕਰੀ ਜ਼ਰੂਰ ਹੁੰਦੀ ਸੀ।
ਹਾਂ ਹਾਂ
ਹਰ ਬੰਦੇ ਕੋਲ ਰੱਖੇ ਹੋਏ ਹੁੰਦੇ ਤੇ ਜੀ। ਹੁਣ ਤਾਂ ਥੋੜਾ ਰਿਵਾਜ ਇਹ ਬਦਲ ਗਿਆ ਜੀ,
ਹਾਂ
ਹਾਂਜੀ।
ਬੱਕਰੀਆਂ ਬੁੱਕਰੀਆਂ ਹੁਣ ਕਿਸੇ ਕੋਲ ਨਹੀਂ ਹੈਗੀਆਂ, ਨਾ ਮੁਰਗੇ ਆ ਕਿਸੇ ਕੋਲ।
ਹੁਣ ਬੱਚੇ ਦੇਖਦੇ ਬੱਕਰੀਆਂ ਨੂੰ, ਕਹਿੰਦੇ ਕਿਆ ਕਰਨੀ ਹੈ ਬੱਕਰੀ, ਮੂਸਕ ਮਾਰਦਾ, ਫਲਾਣਾ ਕਰਦਾ। ਹੁਣ ਜਦ ਨਹੀਂ ਤਾਂ ਕੋਈ ਕਹਿੰਦਾ।
ਹਾਂ, ਜਦ ਸਮੇਂ ਹੋਰ ਤੇ।
ਹਾਂਜੀ ਹਾਂ ਹਾਂ।
ਹਾਂ, ਸਮੇਂ ਹੋਰ ਤੇ ਜੀ।
ਚਲੋ ਫਿਰ ਪਿੰਨੀਆਂ ਖਾਣ ਆਉਂਗਾ ਮੈਂ, ਕਿਹੜੇ ਕਿਹੜੇ ਮਹੀਨੇ ਆਵਾਂ?
ਹਾਂਜੀ ਹਾਂ, ਜਦ ਦੀਵਾਲੀ ਦੇ ਬਾਅਦ ਜਦ ਮਰਜ਼ੀ ਆ ਜਾਓ।
ਅੱਛਾ, ਦੀਵਾਲੀ ਤੋਂ ਬਾਅਦ ਜਦ ਮਰਜ਼ੀ।
ਦੀਵਾਲੀ ਦੇ ਬਾਅਦ ਜਦ ਮਰਜ਼ੀ ਆ ਜਾਓ। ਹਾਂਜੀ, ਬਣਾਉਣੇ ਤਾਂ ਭਾਵੇਂ ਕੱਲ੍ਹ ਨੂੰ ਬਣਾ ਲਓ, ਹੁਣ ਗਰਮੀ ਆ।
ਹਾਂ, ਲਓ ਜੀ ਸਰੋਤਿਓ, ਪਿੰਨੀਆਂ ਦੇ ਉੱਤੇ ਵੀ ਕਮੈਂਟ ਕਰਿਓ ਤੁਸੀਂ।
ਹਾਂਜੀ,
ਮਾਤਾ ਲਾਭ ਕੌਰ ਜੀ ਕੋਲ ਮੈਂ ਆਇਆ, ਗੱਲਾਂ ਬਾਤਾਂ ਕਰੀਆਂ, ਤੁਹਾਨੂੰ ਗੱਲਾਂ ਕਿੱਦਾਂ ਦੇ ਲੱਗੀਆਂ?
ਬਹੁਤ ਸੋਹਣੀਆਂ ਲੱਗੀਆਂ ਜੀ।
ਤੁਹਾਨੂੰ ਤਾਂ ਲੱਗੀਆਂ, ਇਹਨਾਂ ਨੂੰ ਪੁੱਛਦਾ ਮੈਂ, ਜਿਹੜੇ ਦੇਖਣਗੇ ਨਾ, ਇਹਨਾਂ ਨੇ ਥੱਲੇ ਕਮੈਂਟ ਕਰ ਕਰਕੇ ਨਾ ਲਿਖ ਲਿਖ ਕੇ ਦੇਖਿਓ ਕਿੰਨਾ ਕੁਝ ਲਿਖਣਾ ਇਹਨਾਂ ਨੇ।
ਹਾਂ
ਅੱਛਾ ਜੀ,
ਰਾਜਵਿੰਦਰ ਜੀ ਪੜ੍ਹਨਗੇ, ਤੁਹਾਨੂੰ ਦੱਸਿਓ, ਇਹਨਾਂ ਨੂੰ ਦੱਸਿਓ ਜੀ।
ਹਾਂ ਹਾਂ, ਠੀਕ ਹੈ ਜੀ।
ਮੈਂ ਵੀ ਜੇ ਆਇਆ ਇੱਧਰ ਨੂੰ ਤੁਹਾਨੂੰ ਪੜ੍ਹ ਕੇ ਸੁਣਾਊਂਗਾ ਕਿਆ ਕਿਆ ਕਹਿੰਦੇ ਆ।
ਅੱਛਾ ਜੀ।
ਹਾਂ,
ਹਾਂਜੀ
ਹਾਂਜੀ, ਕਿਸ ਨੇ ਕਹਿਣਾ ਮੈਨੂੰ ਮੇਰੀ ਮਾਂ ਯਾਦ ਆ ਗਈ, ਕਿਸ ਨੇ ਕਹਿਣਾ ਨਾਨੀ ਯਾਦ ਆ ਗਈ, ਕਿਸੇ ਨੂੰ ਦਾਦੀ ਯਾਦ ਆ ਗਈ, ਕਿਸੇ ਨੂੰ ਮਾਸੀ, ਕਿਸੇ ਨੂੰ ਭੂਆ ਯਾਦ ਆ ਗਈ।
ਹਾਂਜੀ,
ਹੈਂ, ਇਹ ਸਾਰਾ ਕੁਝ ਹੋਊਗਾ।
ਸਾਰਾ ਕੁਝ ਰਹਿਣਾ।
ਚਲੋ ਅੱਛਾ ਜੀ, ਚੱਲਦਾ ਹੁਣ ਫਿਰ ਮੈਂ। ਚੰਗਾ ਜੀ, ਪੈਰੀ ਪੈਣਾ ਜੀ।
ਹਾਂਜੀ, ਅੱਛਾ ਜੀ। ਚਾਹ ਨਹੀਂ ਪੀਣੀ?
ਚਾਹ ਲੈ, ਚਾਹ ਤਾਂ ਪੀਊਂਗਾ, ਚਾਹ ਪੀਊਂਗਾ।
ਹਾਂ ਹਾਂ, ਚਾਹ ਬਣਾਉਂਦੇ ਆ।
ਇਹਨੂੰ ਬੰਦ ਕਰਦੇ ਹਾਂ ਕੈਮਰੇ ਨੂੰ, ਇੰਟਰਵਿਊ ਨੂੰ ਬੰਦ ਕਰਦੇ ਹਾਂ।
ਨਾਲੇ ਭਾਜੀ ਆਏ ਤੇ ਆ ਕੇ ਉਹ ਬਣਾਉਂਦੇ ਚਾਹ। ਹਾਂਜੀ,
ਹਾਂਜੀ,
ਆ ਦਿਖਾ ਦਿਓ ਬਾਲਟੀ ਵੀ ਮੈਂ ਚੋਇਆ।
ਚਾਹ, ਹਾਂਜੀ, ਚਾਹ ਬਣਾਉਂਦੇ।
ਆ ਲਓ, ਆ ਗਏ ਜੀ।
ਹਾਂਜੀ,
ਆ
ਹਾਂਜੀ, ਮੈਂ ਚੋ ਕੇ ਆਈ।
ਆਏ।
ਮੈਚ ਚੋਏ,
ਹਾਂਜੀ।
ਹਾਂਜੀ
ਆ ਲਓ ਜੀ, ਮੈਂ ਧਾਰਾਂ ਕੱਢੇ। ਕੰਮ ਤਾਂ ਇਹ ਵੀ ਬਹੁਤ ਕਰਦੀਆਂ ਨਵੀਆਂ ਵੀ।
ਹਾਂਜੀ, ਹਾਂ, ਬਹੁਤ।